ਸਤਿ ਸ਼੍ਰੀ ਅਕਾਲ, ਮੈਂ ਪ੍ਰਵਿੰਦਰ ਸਿੰਘ, ਖਬਰਾਂ ਹੁਣ ਤੱਕ 'ਚ ਤੁਹਾਡਾ ਸਵਾਗਤ ਹੈ। Bulletin ਦੀ ਸ਼ੁਰੂਆਤ ਕਰਦੇ ਹਾਂ ਪੰਜਾਬ ਦੀ ਸਿਆਸਤ ਤੋਂ ਅਤੇ ਪੰਜਾਬ ਦੇ ਵੱਡੇ ਮਸਲੇ ਤੋਂ। ਨ.ਸ਼ਾ ਤ.ਸਕਰੀ ਦੇ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਇੱਕ ਵਾਰ ਫਿਰ ਤੋਂ ਸੰਮਨ ਜਾਰੀ ਹੋ ਗਏ ਨੇ। ਜਾਂ ਦੱਸ ਦਈਏ ਕਿ 17 ਮਾਰਚ ਨੂੰ ਬਿਕਰਮ ਮਜੀਠੀਆ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਡੀਆਈਜੀ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਅਗਵਾਈ ਹੇਠ ਗਠਿਤ ਕੀਤੀ ਗਈ ਐਸਆਈਟੀ ਨੇ ਇਹ ਸੰਮਨ ਜਾਰੀ ਕੀਤੇ ਨੇ। ਤਾਂ ਨ.ਸ਼ਾ ਤ.ਸਕਰੀ ਨੂੰ ਲੈ ਕੇ ਜੋ ਐਸਆਈਟੀ ਦਾ ਗਠਨ ਹੋਇਆ ਸੀ ਦਸੰਬਰ 2021 ਨੂੰ ਥਾਣਾ ਪੰਜਾਬ ਸਟੇਟ ਕ੍ਰਾਈਮ ਵਿਖੇ ਦਰਜ ਨ.ਸ਼ਾ ਤ.ਸਕਰੀ ਦੇ ਮਾਮਲੇ 'ਚ ਹੁਣ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਹੇਠਲੀ ਵਿਸ਼ੇਸ਼ ਜਾਂਚ ਟੀਮ ਵੱਲੋਂ ਸੀਨੀਅਰ ਅਕਾਲੀ ਆਗੂ ਬਿਕਰਮ ਮਜੀਠੀਆ ਨੂੰ 17 ਮਾਰਚ ਨੂੰ ਪੁੱਛ ਪੜਤਾਲ ਲਈ ਤਲਬ ਕੀਤਾ ਗਿਆ। ਸਿੱਟ ਵੱਲੋਂ ਸੀਆਰਪੀਸੀ ਦੀ ਧਾਰਾ 160 ਤਹਿਤ ਅੱਜ ਜਾਰੀ ਕੀਤੇ ਗਏ ਸਮਨਾ ਨੋਟਿਸ ਵਿੱਚ ਸੁਪਰੀਮ ਕੋਰਟ 'ਚ ਦਾਇਰ ਸਪੈਸ਼ਲ ਲੀਵ ਪਟੀਸ਼ਨ ਦਾ ਹਵਾਲਾ ਵੀ ਦਿੱਤਾ ਗਿਆ। ਮਜੀਠੀਆ ਨੂੰ ਪੁਲਿਸ ਲਾਈਨ ਪਟਿਆਲਾ ਸਥਿਤ ਸਿੱਟ ਦੇ ਮੁੱਖ ਦਫ਼ਤਰ 'ਚ 17 ਮਾਰਚ ਨੂੰ ਸਵੇਰੇ 11 ਵਜੇ ਪੇਸ਼ ਹੋਣ ਲਈ ਕਿਹਾ ਗਿਆ ਹੈ। ਸਿੱਟ 'ਚ ਸਾਬਕਾ ਐਸਐਸਪੀ ਵਰੁਣ ਰੁਜ਼ਮ, ਐਸਪੀ ਯੋਗੇਸ਼ ਸ਼ਰਮਾ ਸਣੇ ਹੋਰ ਅਧਿਕਾਰੀ ਸ਼ਾਮਲ ਨੇ। ਤਾਂ ਹੁਣ 17 ਮਾਰਚ ਨੂੰ ਕੀ ਬਿਕਰਮ ਮਜੀਠੀਆ ਪੇਸ਼ ਹੁੰਦੇ ਨੇ ਜਾਂ ਫਿਰ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਵਾਰ ਫਿਰ ਤੋਂ ਨ.ਸ਼ਾ ਤ.ਸਕਰੀ ਦੇ ਮਾਮਲੇ ਨੂੰ ਲੈ ਕੇ ਜਦੋਂ ਬਿਕਰਮ ਮਜੀਠੀਆ ਘਿਰੇ ਸੀ ਤਾਂ ਉਹਨਾਂ ਤੇ ਮਾਮਲਾ ਦਰਜ ਹੋਇਆ ਸੀ। ਤਾਂ ਹੁਣ ਮਾਮਲੇ ਦੇ ਵਿੱਚ ਐਸਆਈਟੀ ਨੇ ਇੱਕ ਵਾਰ ਫਿਰ ਤੋਂ ਪੁੱਛ ਪੜਤਾਲ ਦੇ ਲਈ ਬਿਕਰਮ ਮਜੀਠੀਆ ਨੂੰ ਸੱਦ ਲਿਆ। ਤਾਂ ਹੁਣ ਦੇਖਣਾ ਹੋਵੇਗਾ ਬਿਕਰਮ ਮਜੀਠੀਆ ਪੇਸ਼ ਹੁੰਦੇ ਨੇ ਜਾਂ ਫਿਰ ਨਹੀਂ। ਤਾਂ ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਗਲੀ ਖਬਰ ਜੰਡਿਆਲਾ ਗੁਰੂ ਤੋਂ ਹੈ, ਜਿੱਥੇ ਕਥਿਤ ਪੁਲਿਸ ਮੁਕਾਬਲਾ ਹੋਇਆ ਹੈ। ਜਾਣਕਾਰੀ ਮੁਤਾਬਿਕ ਦੋ ਬਦਮਾਸ਼ਾਂ ਨੂੰ ਪੁਲਿਸ ਰਿਕਵਰੀ ਦੇ ਲਈ ਲੈ ਕੇ ਆਈ ਸੀ। ਇਸੇ ਦੌਰਾਨ ਕਥਿਤ ਤੌਰ ਤੇ ਬਦਮਾਸ਼ਾਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਅਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੀ ਗੋਲੀ ਲੱਗਣ ਦੇ ਨਾਲ ਜ਼ਖਮੀ ਹੋਏ ਨੇ ਬਦਮਾਸ਼। ਤਾਂ ਜੰਡਿਆਲਾ ਗੁਰੂ ਦੇ ਵਿੱਚ ਇਹ ਐਨਕਾਊਂਟਰ ਹੋਣ ਦੀ ਖਬਰ ਹੈ। 2 ਦਿਨ ਪਹਿਲਾਂ ਕਥਿਤ ਮੁਲਜ਼ਮਾਂ ਨੇ ਖੋਹੀ ਸੀ ਫੋਰਚੂਨਰ ਗੱਡੀ। ਪੁਲਿਸ ਅਨੁਸਾਰ ਮੁਲਜ਼ਮਾਂ ਨੇ ਪਿਸਟਲ ਰਿਕਵਰੀ ਦੌਰਾਨ ਪੁਲਿਸ ਤੇ ਫਾਇਰ ਕੀਤਾ। ਜਵਾਬੀ ਕਾਰਵਾਈ ਵਿੱਚ ਪੁਲਿਸ ਨੇ ਇੱਕ ਮੁਲਜ਼ਮ ਦੀ ਲੱਤ ਤੇ ਗੋਲੀ ਮਾਰੀ ਹੈ। ਅੰਮ੍ਰਿਤਸਰ ਦਿਹਾਤੀ ਦੇ ਅਧੀਨ ਪੈਂਦੇ ਥਾਣਾ ਜੰਡਿਆਲਾ ਗੁਰੂ ਦੀ ਪੁਲਿਸ ਅਤੇ ਪਿਸਟਲ ਰਿਕਵਰੀ ਲਈ ਲਿਆਂਦੇ ਗਏ ਕਥਿਤ ਮੁਲਜ਼ਮ ਦਰਮਿਆਨ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ। ਉਕਤ ਘਟਨਾ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਐਸਪੀ ਅੰਮ੍ਰਿਤਸਰ ਦਿਹਾਤੀ ਪੁਲਿਸ ਹਰਿੰਦਰ ਸਿੰਘ ਨੇ ਦੱਸਿਆ ਹੈ ਕਿ 8 ਮਾਰਚ ਨੂੰ ਰਾਤ ਸਮੇਂ ਜੰਡਿਆਲਾ ਹਾਈਵੇ ਤੇ ਇੱਕ ਫੋਰਚੂਨਰ ਗੱਡੀ ਦੀ ਲੁੱਟ-ਖੋਹ ਕੀਤੀ ਸੀ। ਇਸ ਸੰਬੰਧੀ ਮਾਮਲਾ ਦਰਜ ਕਰਵਾਇਆ ਗਿਆ ਸੀ। ਤਾਂ ਪੁਲਿਸ ਨੂੰ ਇਹ ਦੋਹੇ ਮੁਲਜ਼ਮ ਲੋੜੀਂਦੇ ਸੀ, ਜਿਸ ਕਰਕੇ ਪੁਲਿਸ ਨੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਰਿਕਵਰੀ ਦੇ ਲਈ ਜਦੋਂ ਹੁਣ ਪੁਲਿਸ ਇਹਨਾਂ ਨੂੰ ਲੈ ਕੇ ਆਈ ਤਾਂ ਕਥਿਤ ਤੌਰ ਤੇ ਪੁਲਿਸ ਉੱਤੇ ਹੀ ਇਹਨਾਂ ਨੇ ਫਾਇਰਿੰਗ ਕਰ ਦਿੱਤੀ ਅਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੀ ਗੋਲੀ ਲੱਗਣ ਦੇ ਨਾਲ ਇੱਕ ਬਦਮਾਸ਼ ਫੱਟੜ ਹੋਇਆ। ਤਾਂ ਦੋਹਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਪੁਲਿਸ ਨੇ ਅਗਲੀ ਪੜਤਾਲ ਹੈ ਜਿਹੜੀ ਇਸ ਮਾਮਲੇ ਦੀ ਉਹ ਸ਼ੁਰੂ ਕਰ ਦਿੱਤੀ ਹੈ। ਕੀ ਕੁਝ ਕਹਿਣਾ ਹੈ ਐਸਪੀ ਪੁਲਿਸ ਅਧਿਕਾਰੀਆਂ ਦਾ, ਉਹ ਜ਼ਰੂਰ ਸੁਣਦੇ ਹਾਂ।
ਇਹ ਇਦਾਂ ਜੀ, ਮਿਤੀ 8/3 ਨੂੰ ਜਿਹੜੀ 25 ਨੂੰ ਇਹ ਹਵਾਈ ਅੱਡੇ ਲਾਗੋਂ ਅਮਨ ਫਿਸ਼ ਦੇ ਲਾਗੋਂ ਜਿਹੜੀ ਆ ਰਾਤ ਨੂੰ 10 10:45 ਦੇ ਲੱਗ ਚਾਗੇ ਇਹ ਇੱਕ ਫੋਰਚੂਨਰ ਗੱਡੀ ਜਿਹੜੀ ਹੈਗੀ ਆ PB 11 BDE BE 0032, ਇਹ ਗਨ ਪੁਆਇੰਟ ਦੇ ਉੱਤੇ ਜਿਹੜੀ ਹੈ ਇਹ ਖੋਹ ਹੋ ਗਈ ਸੀਗੀ।
ਕਿੰਨਾ ਕੋ ਖੋਹੀ ਹੋਈ ਜੀ?
ਇਹ ਜਿਹੜਾ ਸੀਗਾ, ਇਹਦਾ ਜਿਹੜਾ ਮਾਲਕ ਸੀਗਾ, ਉਹ ਸੀਗਾ ਅਰਮਾਨਦੀਪ ਸਿੰਘ son of Major Singh, VPO Kotli Gujran ਪੈਂਦੀਆਂ, ਸ਼ਾਹਕੋਟ ਥਾਣੇ ਜਲੰਧਰ ਦੇ ਵਿੱਚ।
ਅੱਛਾ ਜੀ।
ਉਹ ਗੱਡੀ ਜਿਹੜੀ ਗਨ ਪੁਆਇੰਟ ਤੇ ਇਹਨਾਂ ਕੋਲ ਖੋਹ ਕੇ ਲੈ ਗਏ ਸੀਗੇ ਤੇ ਉਦੋਂ ਬਾਅਦ 9 ਤਰੀਕ ਨੂੰ ਜਿਹੜਾ ਹੈਗਾ ਇਹ ਮੁਕੱਦਮਾ ਦਰਜ ਕੀਤਾ ਗਿਆ।
ਇਹ ਕਿਹੜੇ ਥਾਣੇ 'ਚ ਕੀਤਾ ਜੀ ਮੁਕੱਦਮਾ?
ਇਸੇ ਜੰਡਿਆਲੇ ਥਾਣੇ।
ਅੱਛਾ ਜੀ।
ਜੰਡਿਆਲੇ ਥਾਣੇ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮੇ ਤੋਂ ਬਾਅਦ ਜਿਹੜੀ ਤਫਤੀਸ਼ ਜਦੋਂ ਅਮਲ ਚ ਅੱਗੇ ਲਿਆਂਦੀ, ਉਹ ਤਫਤੀਸ਼ ਦੇ ਦੌਰਾਨ ਇਹ ਡੀਐਸਪੀ ਜੰਡਿਆਲਾ ਤੇ ਐਸਐਚਓ ਜੰਡਿਆਲਾ ਨੇ ਜਿਹੜਾ ਹੈਗਾ ਇਹ ਅੱਜ ਜਿਹੜੇ ਆ ਇਹ ਦੋ ਬੰਦੇ ਇਸੇ ਗੱਡੀ ਦੇ ਵਿੱਚ ਜਦੋਂ ਦੇਖੇ ਗਏ ਇਸ ਇਲਾਕੇ ਦੇ ਵਿੱਚ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਨੂੰ ਫੜ ਲਿਆ ਗਿਆ ਸਣੇ ਗੱਡੀ। ਫੜਨ ਤੋਂ ਬਾਅਦ ਜਿਹੜੇ ਦੋ ਦੋਸ਼ੀ ਹੈਗੇ ਆ ਇਹਨਾਂ ਦੇ ਵਿੱਚ, ਇਹ ਜਿਹੜੇ ਸਮੇਤ ਗੱਡੀ ਫੜੇ ਗਏ ਆ, ਉਹ 'ਚ ਹੈਗਾ ਹਰਮਨਦੀਪ ਸਿੰਘ ਸਨ of Angrez Singh, ਵਾਸੀ ਗੁਰੂ ਰਾਮਦਾਸ ਐਵਨਿਊ, ਨਿਊ ਫਤਿਹ ਚੱਕ, ਇਹ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ।
ਤੇ ਕਾਬੂ ਕਿੱਥੋਂ ਕੀਤੇ ਜੀ?
ਦੂਜਾ ਬੰਦਾ ਹੈਗਾ ਜੀ ਗੁਰਜੀਤ ਸਿੰਘ ਉਰਫ ਆਂਡਾ, ਪੁੱਤਰ ਸੰਤੋਖ ਸਿੰਘ, ਵਾਸੀ ਇਕਬਾਲ ਐਵਨਿਊ, ਤਰਨਤਾਰਨ ਦਾ ਜੀ। ਕਿੱਥੋਂ ਕਾਬੂ ਕੀਤੇ ਹੈ? ਬੰਡਾਲੇ ਨਾਕੇ ਤੋਂ ਇਹ ਗ੍ਰਿਫਤਾਰ ਕੀਤੇ ਆ ਜੀ। ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਫਰਦਰ ਪੁੱਛਗਿੱਛ ਕੀਤੀ ਗਈ, ਫਰਦਰ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਿਹੜਾ ਅਸੀਂ ਇਸ ਵਾਰਦਾਤ ਨੂੰ ਜਦੋਂ ਅਸੀਂ ਗੱਡੀ ਖੋਹੀ ਆ, ਇਸ ਵਾਰਦਾਤ ਦੇ ਵਿੱਚ ਜਿਹੜਾ ਅਸੀਂ ਪਿਸਟਲ ਸੀਗਾ 32 ਬੋਰ, ਉਹ ਅਸੀਂ ਉੱਥੇ ਜਿੱਥੇ ਮੰਡਿਆਲਾ ਮੁੰਜ ਦੇ ਵਿੱਚ ਜਿਹੜਾ ਅਸੀਂ ਲਕੋਚ ਪਾ ਕੇ ਰੱਖਿਆ ਹੋਇਆ। ਵਾਰਦਾਤ ਕਰਨ ਤੋਂ ਬਾਅਦ ਇਹ ਉੱਧਰ ਚਲੇ ਗਏ ਸੀ, ਉੱਥੇ ਇਹਨਾਂ ਲਕਾਚ ਪਾ ਕੇ ਰੱਖਿਆ ਸੀਗਾ, ਜਿੱਥੋਂ ਅੱਜ ਟੀਮ ਜਿਹੜੀ ਹੈਗੀ ਆ ਉਹਨੂੰ ਬਰਾਮਦ ਕਰਨ ਵਾਸਤੇ ਗਈ ਸੀ। ਜਦੋਂ ਬਰਾਮਦਗੀ ਕਰਾਉਣ ਲੱਗੇ ਤੇ ਇਸ ਹਰਮਨਦੀਪ ਸਿੰਘ ਨੇ ਆਪਣੇ ਪੁਲਿਸ ਪਾਰਟੀ ਨੂੰ ਧੱਕਾ ਮਾਰ ਕੇ, ਹੱਥਕੜੀ ਛੁਡਾ ਕੇ ਤੇ ਉਹਦੇ ਕੋਲੋਂ ਪਿਸਟਲ ਜਿਹੜਾ ਉੱਥੋਂ ਚੱਕ ਕੇ ਇੱਕ ਫਾਇਰ ਕੀਤਾ, ਜਿਹੜਾ ਸਾਡਾ ਮੁਲਾਜ਼ਮ ਜਿਹੜਾ ਹੈਗਾ ਉਹ ਬਚ ਗਿਆ। ਤੇ ਆਪਣੀ ਸੇਫਟੀ ਵਾਸਤੇ ਜਦੋਂ ਇਹਦੇ ਫਾਇਰ ਕੀਤਾ ਤੇ ਇਹਦੇ ਫਾਇਰ ਜਿਹੜਾ ਇੱਕ ਸੱਜੀ ਲੱਤ ਦੇ ਵਿੱਚ ਵੱਜਾ ਹੈਗਾ ਤੇ ਇਹ ਜ਼ਖਮੀ ਆ। ਤੇ ਦੂਜਾ ਬੰਦਾ ਵੀ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਜਿਹੜਾ ਉੱਥੋਂ ਡਿੱਗ ਪਿਆ ਹੈਗਾ, ਉਹਦੇ ਗੋਡੇ ਤੇ ਸੱਟ ਹੈਗੀ ਆ। ਤੇ ਇਹ ਦੋਨੋਂ ਬੰਦੇ ਜਿਹੜੇ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹੈਗੇ ਆ ਔਰ ਇਹਨਾਂ ਦਾ ਉੱਥੇ ਇਲਾਜ ਚੱਲ ਰਿਹਾ।
ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਬੈਕਗ੍ਰਾਉਂਡ ਇਹਨਾਂ ਦੇ ਅਸੀਂ ਹੁਣ ਤਰਨਤਾਰਨ ਦੇ ਰਹਿਣ ਵਾਲੇ ਆ ਦੋਨੋਂ ਜਣੇ। ਇਹਨਾਂ ਦੀ ਬੈਕਗ੍ਰਾਉਂਡ ਅਸੀਂ ਖੰਗਾਲ ਰਹੇ ਹਾਂ ਵੀ ਇਹਨਾਂ ਦਾ ਪਿਛੋਕੜ ਕੀ ਆ। ਕ੍ਰਿਮੀਨਲ ਹੀ ਆ, ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ, ਪਰ ਰਿਕਾਰਡ ਅਸੀਂ ਉੱਥੋਂ ਲੈ ਰਹੇ ਹਾਂ ਜੀ।
ਇਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਫੜਿਆ ਹੋਰ ਇਸ ਤੋਂ ਇਲਾਵਾ, ਜਿਹੜਾ ਪਿਸਟਲ ਤੋਂ ਇਲਾਵਾ ਕੋਈ ਹੋਰ?
ਨਹੀਂ, ਤੁਹਾਨੂੰ ਦੱਸਿਆ ਵੀ ਪਿਸਤਲ ਜਿਹੜਾ ਇਹਨਾਂ ਨੇ ਵਰਤਿਆ ਸੀ ਗਨ ਖੋਹਣ ਵਾਸਤੇ ਗੱਡੀ, ਉਸੇ ਨੂੰ ਬਰਾਮਦ ਕਰਾਉਣ ਵਾਸਤੇ ਇਹ ਜਾ ਗਏ ਸੀਗੇ ਤੇ ਪੁਲਿਸ ਪਾਰਟੀ ਤੇ ਇਹਨਾਂ ਨੇ ਉਸੇ ਨਾਲ ਹੀ ਫਾਇਰ ਕੀਤਾ, ਜਿਹੜਾ ਪੁਲਿਸ ਪਾਰਟੀ ਨੇ ਆਪਣੇ ਬਚਾਅ ਲਈ ਫਾਇਰ ਕੀਤਾ, ਜਿਹੜੀ ਇਹਦੀ ਲੱਤ ਤੇ ਵੱਜਿਆ ਹੈਗਾ। ਬਾਕੀ ਇਹ ਇਲਾਜ ਦੇ ਜੇਰੇ ਇਲਾਜ ਨੇ ਤੇ ਇਹਨਾਂ ਦਾ ਸਫੀਸ਼ੀਐਂਟ ਪੁਲਿਸ ਰਿਮਾਂਡ ਲੈ ਕੇ ਵੀ ਇਹਨਾਂ ਨੇ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਨੇ ਤੇ ਪਲੱਸ ਹੋਰ ਅਸਲਾ ਇਹਨਾਂ ਕੋਲ ਹੈਗਾ ਤੇ ਕਿੱਥੇ ਲਕਾ ਛੁਪਾ ਕੇ ਰੱਖਿਆ, ਉਹਦੇ ਬਾਰੇ ਜਿਹੜਾ ਤਫਤੀਸ਼ ਕੀਤੀ ਜਾ ਰਹੀ ਆ।
ਜਿਹੜੀ ਸਰ ਗੱਡੀ ਜਿਸ ਦਿਨ ਖੋਹੀ, ਉਧਰ ਕੋਈ ਗੱਡੀ ਇਕੱਲੀ ਖੋਹੀ ਗਈ ਕਿ ਪੈਸਾ ਵੀ ਕੋਈ ਖੋਇਆ ਗਿਆ ਨਾ ਕੋਈ ਹੋਰ ਜਿਨ੍ਹਾਂ ਗੱਡੀ ਖੋਹੀ ਇਹਨਾਂ ਨੇ?
ਨਹੀਂ, ਇਹ ਗੱਡੀ ਖੋਹ ਕੇ ਤੇ ਆਪਣਾ ਇੱਕ ਮੋਟਰਸਾਈਕਲ ਜਿਹਤੇ ਆਏ ਸੀ, ਉਹ ਮੋਟਰਸਾਈਕਲ ਉੱਥੇ ਛੱਡ ਗਏ ਸੀਗੇ ਤੇ ਮੋਟਰਸਾਈਕਲ ਛੱਡ ਕੇ ਗੱਡੀ ਖੋਹ ਕੇ ਇਹ ਲੈ ਗਏ ਸੀ।
ਕੀ ਕਾਰਵਾਈ ਕਰ ਰਹੇ ਤੁਸੀਂ ਹੁਣ ਜੀ ਇਹਨਾਂ ਦੇ ਖਿਲਾਫ?
ਨਹੀਂ, ਇਹਨਾਂ ਖਿਲਾਫ ਜਿਹੜੀ ਪਹਿਲਾਂ ਪਰਚਾ ਦਰਜ ਹੈ, ਉਹਦੇ 'ਚ ਇਹਨਾਂ ਦੀ ਗ੍ਰਿਫਤਾਰੀ ਪਈ ਆ। ਉਦੋਂ ਬਾਅਦ ਜਿਹੜਾ ਹੈਗਾ, ਜਿਹੜੀ ਪੁਲਿਸ ਪਾਰਟੀ ਤੇ ਇਹਨਾਂ ਫਾਇਰਿੰਗ ਕੀਤੀ ਆ, ਇਹਦੇ ਵਿੱਚ ਜੋ ਬਣਦੀ ਕਾਰਵਾਈ ਉਹ ਅਮਲ 'ਚ ਲਿਆ ਰਹੇ ਹਾਂ।
ਸਰ, ਮਹਿਤੇ ਪਿੱਛੇ ਕੱਲ੍ਹ ਵੀ ਇੱਕ ਕਤਲ ਹੋਇਆ ਜੀ, ਉਹਦੇ ਬਾਰੇ ਵੀ ਕਾਫੀ, ਉਸ ਤੋਂ ਪਹਿਲਾਂ ਇੱਕ ਸਟੇਡੀਅਮ ਵਿੱਚ ਕਤਲ ਹੋਇਆ, ਕਾਫੀ ਜਿਹੜੇ ਇਹੋ ਜਿਹੀ ਵਾਰਦਾਤਾਂ ਬੜੀਆਂ ਹੋ ਰਹੀਆਂ ਜੀ ਇਲਾਕੇ 'ਚ।
ਦੇਖੋ, ਇੱਦਾਂ ਜੀ, ਇਹ ਕ੍ਰਿਮੀਨਲ ਜਿਹੜੇ ਵਾਰਦਾਤ ਹੁੰਦੀਆਂ ਨੇ, ਉਹਦੇ ਵਿੱਚ ਪੁਲਿਸ ਦਾ ਫਰਜ਼ ਬਣਦਾ ਵੀ ਇਹ ਜੇ ਕੋਈ ਵਾਰਦਾਤ ਹੋ ਗਈ ਹੈ ਤਾਂ ਉਹਨੂੰ ਟਰੇਸ ਕਰੀਏ। ਜਿੱਦਾਂ ਅਸੀਂ ਤੁਹਾਨੂੰ ਹੁਣ ਆਹ ਵਾਰਦਾਤ ਦੱਸ ਰਹੇ ਹਾਂ, ਜਿਹੜੀ ਜਿਸ 'ਚ ਅਸੀਂ ਬੰਦੇ ਫੜੇ ਹੈਗੇ ਆ, ਇਹਦੇ 'ਚ ਵੀ ਜੇ ਵਾਰਦਾਤ ਹੁੰਦੀ ਹੈਗੀ ਆ ਤਾਂ ਪੁਲਿਸ ਦਾ ਇੱਕ ਫਰਜ਼ ਬਣਦਾ ਵੀ ਉਹਨੂੰ ਟਰੇਸ ਕੀਤਾ ਜਾਵੇ। ਉਹ ਵੀ ਜਿਹੜੇ ਦੋ ਮਰਡਰ ਹੈਗੇ ਆ, ਉਹ ਅਸੀਂ ਜਲਦੀ ਟਰੇਸ ਕਰ ਲਾਂਗੇ।
ਤਾਂ ਨਸ਼ੇ ਤ.ਸਕਰੀ ਦੇ ਖਿਲਾਫ ਪੰਜਾਬ ਪੁਲਿਸ ਦੀ ਜ਼ੀਰੋ ਟੋਲਰੈਂਸ ਨਜ਼ਰ ਆ ਰਹੀ ਹੈ। ਇਸੇ ਤਹਿਤ ਅੰਮ੍ਰਿਤਸਰ ਦੇ ਵਿੱਚ ਨਸ਼ੇ ਸਮੇਤ ਇੱਕ ਨਾਬਾਲਗ ਬੱਚੇ ਅਤੇ 4 ਹੋਰ ਜਣਿਆਂ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ। ਪੁਲਿਸ ਮੁਤਾਬਿਕ ਇਹ ਸਾਰੇ 8ਵੀਂ ਪਾਸ ਨੇ, ਹਾਲਾਂਕਿ ਇਹਨਾਂ ਉੱਤੇ ਪਹਿਲਾਂ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੈ। ਤਾਂ ਇਹ ਪੁਲਿਸ ਨੇ ਕਾਰਵਾਈ ਕੀਤੀ ਹੈ। ਯੁੱਧ ਨਸ਼ੇ ਵਿਰੁੱਧ ਅੰਮ੍ਰਿਤਸਰ ਪੁਲਿਸ ਵੱਲੋਂ ਉਸ ਵੇਲੇ ਸਫਲਤਾ ਹਾਸਲ ਕਰ ਲਈ ਗਈ ਜਦੋਂ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਅਤੇ ਇਸੇ ਦੌਰਾਨ ਕਥਿਤ 4 ਕਿਲੋ ਹੈਰੋਇਨ ਦੇ ਨਾਲ ਇੱਕ ਨਾਬਾਲਗ ਬੱਚੇ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਮੁਤਾਬਕ 4 ਵਿਅਕਤੀਆਂ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚ ਇੱਕ ਬੱਚਾ ਨਾਬਾਲਗ ਹੈ ਤੇ ਉਸ ਦੀ ਉਮਰ 16 ਸਾਲ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਪ੍ਰੈਸ ਕਾਨਫਰੰਸ ਦੇ ਦੌਰਾਨ ਇਹ ਸਾਰਾ ਖੁਲਾਸਾ ਕੀਤਾ ਗਿਆ। ਉਹਨਾਂ ਦੱਸਿਆ ਕਿ ਇਹਨਾਂ ਵਿੱਚੋਂ ਇੱਕ ਬੱਚਾ ਜਿਸ ਦੀ ਉਮਰ 16 ਸਾਲ ਹੈ। ਕੁੱਲ ਮਿਲਾ ਕੇ 4 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। 4 ਕਿਲੋਗ੍ਰਾਮ ਹੈਰੋਇਨ ਬਰਾਮਦ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਤਾਂ ਕੀ ਕਿਹਾ ਪੁਲਿਸ ਕਮਿਸ਼ਨਰ ਨੇ, ਉਹ ਜ਼ਰੂਰ ਸੁਣਦੇ ਹਾਂ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਹੈਗਾ ਸਾਰਾ ਪ੍ਰੋਗਰਾਮ ਦਿੱਤਾ ਗਿਆ ਪੰਜਾਬ ਵਾਸਤੇ, ਉਹਦੇ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। 4 ਕਿਲੋ ਹੀਰੋਇਨ ਤੇ 4 ਅਸੀਂ ਜਿਹੜੇ ਡਰੱਗ ਕਾਰਟਲ ਚਲਾਉਣ ਵਾਲੇ ਮੇਨ ਸਮਗਲਰ ਫੜੇ ਗਏ ਨੇ, ਉਹਨਾਂ ਤੋਂ 3 ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਜੇ ਆਪਾਂ ਇਹਦੀ ਇਨਵੈਸਟੀਗੇਸ਼ਨ ਦੇ ਵੱਲ ਦੇਖੀਏ ਤਾਂ ਇਹ ਤਿੰਨ ਜਿਹੜੇ ਮੇਨ ਮੁਲਜ਼ਮ ਨੇ, ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਬੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੁਸ਼ਿੰਗ ਹੁੰਦੀ ਹੈ ਕ੍ਰਾਸ ਬਾਰਡਰ ਹੀਰੋਇਨ, ਉਹਨੂੰ ਉਹ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ। ਕਿਉਂਕਿ ਆਮ ਜੇ ਪਹਿਲਾਂ ਆਪਾਂ ਦੇਖੀਏ ਅੰਮ੍ਰਿਤਸਰ ਸੈਕਟਰ ਯੂਜ਼ ਹੋਇਆ, ਹੁਣ ਐਤਕੀ ਇਹ ਫਿਰੋਜ਼ਪੁਰ ਸੈਕਟਰ ਦਾ ਸਾਰਾ ਇਹ ਕਾਰਟਲ ਹੈਗਾ। ਇਹਦੇ 'ਚ ਜਿਹੜੇ ਤਿੰਨ ਮੁਲਜ਼ਮ ਤਾਂ ਮੇਜਰ ਨੇ, ਇੱਕ ਜੁਵੀਨਾਈਲ ਹੈ ਇਹਦੇ ਚੋਂ ਚੌਥਾ।
ਉਹ ਉਹਦੇ ਪੁੱਛਗਿੱਛ 'ਚ ਆਇਆ ਕਿ ਉਹਨੂੰ ਬੀਇੰਗ ਛੋਟਾ ਹੋਣ ਦੇ ਕਰਕੇ ਉਹਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ, ਉਹਦੇ 'ਚ ਕਿਸ਼ਤੀ ਰਾਹੀਂ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ 'ਚ ਜਾਂਦਾ ਸੀ ਜਿਹੜੇ ਬਾਰਡਰ ਦੇ ਨਾਲ ਹੈ, ਤੇ ਉਸ ਤੋਂ ਜਾ ਕੇ ਕੰਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀਂ ਹੀ ਆਪਣੇ ਪਿੰਡ 'ਚ ਵਾਪਸ ਆ ਕੇ ਫਿਰ ਮੇਨਲੈਂਡ 'ਚ ਸਪਲਾਈ ਕਰਦਾ ਰਿਹਾ। ਸੋ ਇਹ ਨਵੀਂ ਐਤਕੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉੱਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋਲ ਗਿਰ ਗਈ, ਉੱਥੋਂ ਇਹਨਾਂ ਨੇ ਸਤਲੁਜ ਦਰਿਆ ਕ੍ਰਾਸ ਕਰਕੇ ਉੱਧਰ ਫਿਰੋਜ਼ਪੁਰ ਏਰੀਏ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ 'ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਆ। ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ, ਤਰਸੇਮ ਸਿੰਘ ਹੈ, ਇਹ ਹੈਗਾ ਪਿੰਡ ਘੁਬਾਇਆ, ਥਾਣਾ ਸਦਰ ਜਲਾਲਾਬਾਦ ਦਾ, 23 ਸਾਲ ਦੀ ਉਹਦੀ ਉਮਰ ਹੈ, 12ਵੀਂ ਪੜ੍ਹਿਆ, ਲੇਬਰ ਦਾ ਕੰਮ ਕਰਦਾ ਹੈ, ਪਹਿਲਾਂ ਕੋਈ ਕੇਸ ਨਹੀਂ ਹੈ। ਇੱਦਾਂ ਹੀ ਅੰਮ੍ਰਿਤ ਸਿੰਘ ਅੰਬੀ ਹੈ, ਇਹ ਚੱਕ ਖੀਵਾ ਹੈ, ਸਦਰ ਜਲਾਲਾਬਾਦ, ਫਾਜ਼ਿਲਕਾ ਡਿਸਟ੍ਰਿਕਟ ਦਾ, 21 ਸਾਲ ਦਾ, 10ਵੀਂ ਪਾਸ ਹੈ, ਲੇਬਰ ਦਾ ਹੀ ਕੰਮ ਕਰਦਾ, ਪਹਿਲਾਂ ਵੀ ਕੇਸ ਕੋਈ ਦਰਜ ਨਹੀਂ, ਨਵੇਂ ਹੀ ਹੈ ਸਾਰੇ। ਜਿਹੜਾ ਜੁਵੀਨਾਈਲ ਹੈ ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ, 16 ਸਾਲ ਉਮਰ ਹੈ, 7ਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ। ਤੇ ਇਸ ਤੋਂ ਇਲਾਵਾ ਰਮਨਜੀਤ ਰਮਨ ਹੈ, ਇਹ ਹੈਗਾ ਖਾਲੜੇ ਤਰਨਤਾਰਨ ਦਾ, 19 ਸਾਲ ਦਾ, ਇਹ ਭਿੱਖੀਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ। ਸੋ ਜੇ ਆਪਾਂ ਇੱਥੇ ਝਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਹੈ ਇਸ 'ਚ ਜਿਹੜੀ ਉਹ ਲਾਲਚ ਦੇ ਵਿੱਚ ਡਰੱਗਸ ਦੇ ਪੈ ਕੇ ਤੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਮਗਲਿੰਗ ਦੇ। ਔਰ ਮੈਂ ਇਹ ਸਮਝਦਾ ਕਿ ਇਹਦੇ 'ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਔਰ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ, ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਂ ਕਿ ਵਧੀਆ ਉਹਨਾਂ ਦਾ ਜੀਵਨ ਗੁਜ਼ਰੇ।
ਇਹ ਨਸ਼ਾ ਕਰਨ ਦੀ ਆਦੀ ਸੀ ਜਾਂ ਫਿਰ ਪੈਸੇ ਦਾ ਲਾਲਚ ਨਾਲ ਦਿੱਤਾ?
ਪੈਸੇ ਵਾਲੇ ਹੀ ਹੈ ਜੀ ਜ਼ਿਆਦਾ, ਨਸ਼ੇ ਵਾਲਾ ਨਹੀਂ ਇੰਨਾ ਕੋਈ ਗੱਲ ਸਾਹਮਣੇ ਆਈ ਕਿਉਂਕਿ ਯੰਗਸਟਰ ਨੇ ਅਜੇ।
ਜੀ।
ਸਰ, ਇਹ ਗੱਡੀ ਦੇ ਪਿੰਡ ਜਿਹੜੇ ਉੱਥੇ ਇੱਕ ਗੱਡੀ 12-14 ਪਿੰਡਾਂ ਦੀ ਬਣੀ, ਜਿਹੜਾ ਦਰਿਆ ਲੱਗ ਕੇ ਉੱਧਰ ਜਾਂਦੇ ਸੀਗੇ ਜਾਂ?
ਹਾਂਜੀ, ਮਤਲਬ ਇੱਦਾਂ ਜੀ ਵਿੱਚ ਦਰਿਆ ਚੱਲਦਾ, ਇਹਨਾਂ ਦੇ ਪਿੰਡ ਤੋਂ ਅੱਗੇ ਫੇਰ ਪਿੰਡ ਨੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ, ਉਹ ਉੱਥੇ ਜਦੋਂ ਇਹਨਾਂ ਨੇ, ਕਿਉਂਕਿ ਜੇ ਆਪਾਂ ਮੇਨ ਕਿਸੇ ਪੁਲ ਪਾਲ ਤੋਂ ਜਾਂਦੇ ਹਾਂ ਕੋਈ ਨਾ ਕੋਈ ਚੈਕਿੰਗ ਹੋ ਜਾਂਦੀ ਹੈ, ਤਾਂ ਆਮ ਹੁੰਦਾ ਵੀ ਕਿਸ਼ਤੀ ਨਾਲ ਉੱਧਰ ਟੱਪ ਕੇ ਕਿਸ਼ਤੀ ਨਾਲ ਹੀ ਮੁੜਿਆ ਏ। ਉਹਦੇ 'ਚ ਕਈ ਵਾਰ ਅਗਲਾ ਕਹਿੰਦਾ ਪਿੰਡ ਦੇ ਬੱਚਾ ਕੋਈ ਜਾ ਰਿਹਾ ਜਾਂ ਹੋਰ ਆ ਗਿਆ, ਉਹਦੇ 'ਚ ਚੈਕਿੰਗ ਘੱਟ ਹੁੰਦੀ ਹੈ।
ਔਰ ਇਹ ਸਰ ਆਪਰੇਟ ਅੰਮ੍ਰਿਤਸਰ 'ਚ ਕਰਦੇ ਸੀਗੇ ਸਰ?
ਲੀਡ ਕੌਣ ਕਰਦਾ ਸੀ?
ਜਿਹੜੇ ਅੰਮ੍ਰਿਤਸਰ ਦੇ ਵਿੱਚ ਆਪਰੇਟ ਕਰਦੇ ਸੀਗੇ?
ਨਹੀਂ, ਇਸ ਏਰੀਏ 'ਚ ਵੇਚਣ ਆ ਰਹੇ ਸੀਗੇ ਜਦੋਂ ਇਹ ਮਤਲਬ ਕਾਬੂ ਕੀਤੇ ਗਏ ਆ। ਮੇਨ ਇਹੀ ਨੇ, ਤਰਸੇਮ ਵੀ ਮੇਨ ਹੈ, ਅੰਮ੍ਰਿਤ ਹੈ, ਬਾਕੀ ਇਹ ਜਿਹੜਾ ਬੱਚਾ ਛੋਟਾ ਹੈ।
ਹੋਰ ਵੀ ਜ਼ਿਲ੍ਹਿਆਂ 'ਚ ਜਾਂਦੇ ਸੀ ਕਿ ਅੰਮ੍ਰਿਤਸਰ ਹੀ ਇਕੱਲੇ ਆਉਂਦੇ?
ਇਹ ਬਾਕੀ ਜ਼ਿਲ੍ਹਿਆਂ 'ਚ ਵੀ ਕਰਦੇ ਰਹੇ ਆ ਜੀ। ਅੰਮ੍ਰਿਤਸਰ ਸਾਈਡ ਨੂੰ ਆ ਰਹੇ ਸੀ, ਇੱਥੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਕਿਤੇ, ਤਾਂ ਉਸ ਕਰਕੇ ਉਹ ਉੱਥੇ ਆਪਣੇ ਇੰਟੈਲੀਜੈਂਸ ਬੇਸਡ ਆਪਰੇਸ਼ਨ 'ਚ ਫੜੇ ਗਏ।
ਸਰ, ਇੱਕ ਉਹੀ ਸਵਾਲ ਹੈ ਕਿ ਜਿਹਨਾਂ ਨੂੰ ਜਿਹੜੇ ਇਹਨਾਂ ਨੂੰ ਲੀਡ ਕਰਦਾ ਕੌਣ ਸੀ? ਮੇਨ ਤੇ ਆ ਹੋ ਗਏ, ਪਰ ਇਹਨਾਂ ਉੱਤੇ ਵੀ ਕੋਈ ਨਾ ਕੋਈ ਆਰਡਰ ਦੇਣ ਵਾਲਾ ਹੋਏਗਾ ਵੀ ਇੱਥੇ ਪਹੁੰਚਾ ਦਿਓ।
ਉਹ ਪਾਕਿਸਤਾਨ ਬੇਸਡ ਸਮਗਲਰ ਹੈਗੇ ਆ ਜੀ, ਕਿਉਂਕਿ ਇਹਨਾਂ ਦਾ ਰਾਬਤਾ ਜਦੋਂ ਤਾਰਾਂ ਤੋਂ ਪਾਰ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੋ ਜਾਂਦਾ, ਉਹਨਾਂ ਨਾਲ ਇਹ ਸਾਰਾ ਟਾਈ ਅਪ ਸੀਗਾ ਇਹਨਾਂ ਦਾ ਫੋਨਾਂ ਰਾਹੀਂ, ਤੇ ਉਹਦੇ ਨਾਲ ਹੀ ਡਰੋਨ ਦੀ ਜਿਹੜੀ ਹੈ ਉਹ ਡਰੋਪਿੰਗ ਹੁੰਦੀ ਰਹੀ ਹੈ।
ਸਰ, ਬਾਈਕ ਤੇ ਸੀਗੇ, ਬਾਈਕ ਤੇ
ਸਰ, ਇੱਕ ਦੂਸਰੇ ਦੇ ਟੱਚ 'ਚ ਕਿੱਦਾਂ ਆਏ ਸਰ, ਅਲੱਗ ਅਲੱਗ ਜਗ੍ਹਾ ਦੇ ਰਹਿਣ ਵਾਲੇ?
ਇਹ ਜ਼ਿਆਦਾ ਅਲੱਗ ਜਗ੍ਹਾ ਨਹੀਂ, ਇੱਕੋ ਹੀ ਏਰੀਆ ਹੈ ਜੀ, ਬਿਲਕੁਲ ਨਾਲ ਦੇ ਪਿੰਡਾਂ ਦੇ ਹੀ ਹੈ।
ਸਰ, ਇਹ ਬਾਈਕ ਇਹ ਬਾਈਕ ਤੇ ਸੀ ਨਾ, ਬਾਈਕ ਤੇ?
ਤਿੰਨ ਤਿੰਨ ਮੋਟਰਸਾਈਕਲ ਫੜੇ ਗਏ ਨੇ।
ਸਰ, ਕੀ ਸਮਝਦੇ ਹੋ ਕਿ ਹੁਣ 16 ਸਾਲਾਂ ਦੇ ਬੱਚਿਆਂ ਨੂੰ ਇਸ ਚੀਜ਼ 'ਚ ਇਨਵੋਲਵ ਕੀਤਾ ਜਾ ਰਿਹਾ ਜਾਣਬੁੱਝ ਕੇ, ਕਿ ਜਿਸ ਤਰ੍ਹਾਂ ਸਿੰਪਥੀ ਤੁਸੀਂ ਦੱਸਿਆ ਕਿ ਲੋਕ ਨਹੀਂ ਸ਼ੱਕ ਕਰਦੇ, ਕੀ ਲੱਗਦਾ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਹੋਰ ਵੀ ਕਾਫੀ?
ਦੇਖੋ, ਮੈਂ ਤਾਂ ਤਾਂ ਹੀ ਕਹਿੰਦਾ ਜੀ, ਆਪਣੇ ਸਮਾਜ ਦੇ ਵਿੱਚ ਇਹ ਜਿਹੜਾ ਲਾਲਚ ਦੇ ਵਿੱਚ ਫਸ ਰਹੇ ਆ ਬੱਚੇ, ਇਹਨਾਂ ਨੂੰ ਪੇਰੈਂਟਸ ਨੂੰ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹ ਕੰਮ ਕਰਨਾ ਹੀ ਚਾਹੀਦਾ ਜੀ ਕਿ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ, ਇੱਧਰੋਂ ਇਹਨਾਂ ਨੂੰ ਸਮਝਾਇਆ ਜਾਵੇ, ਕਾਉਂਸਲ ਕੀਤਾ ਜਾਵੇ, ਸੋ that ਇਹ ਆਪਣੀ ਜ਼ਿੰਦਗੀ ਨਾ ਖਰਾਬ ਕਰਨ।
ਸਰ, ਕਾਲਜ ਸਟੂਡੈਂਟ ਵੀ ਇੱਥੇ ਕੋਈ ਬੱਚੇ?
ਉਹੀ ਹੈ ਜਿਹੜਾ ਆਪਣੇ ਰਮਨਜੀਤ ਹੈ, ਪੜ੍ਹਦਾ ਭਿੱਖੀਵਿੰਡ BH।
FIR ਕਿਹੜੇ ਥਾਣੇ ਦਰਜ ਕੀਤੀ ਸੀ?
ਹਾਂਜੀ।
ਇਹ ਕਿਹੜੇ ਥਾਣੇ ਪਰਚਾ FIR ਦਰਜ ਹੋਈ ਇਹਨਾਂ ਦੇ?
FIR ਦੋ ਅਲੱਗ-ਅਲੱਗ ਹੋਈਆਂ ਜੀ, ਇੱਕ ਥਾਣਾ ਕੰਟੋਨਮੈਂਟ ਦੀ ਹੈ CIA staff 1 ਵੱਲੋਂ ਤੇ ਇੱਕ CIA 2 ਵੱਲੋਂ ਹੈਗੀ ਹੈ। ਉਹਦੇ ਚ ਛੇਹਰਟੇ ਚ CIA 1 ਦੀ ਹੈ ਤੇ ਕੰਟੋਨਮੈਂਟ ਚ ਹੈਗੀ ਹੈ CIA 2 ਦੀ।
ਸਰ, ਕਿਸ਼ਤੀ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਕਸਰ ਲੇਬਰ ਲੋਕ ਵੀ ਉਹਦੇ 'ਚ ਜ਼ਿਆਦਾਤਰ ਜਾਂਦੇ ਆ ਜਦੋਂ ਨਹਿਰੋਂ ਪਾਰ ਜਾਂਦੇ ਨੇ ਉਧਰ।
ਕਿਉਂਕਿ ਉੱਥੇ ਇੱਕ ਹੀ ਕਿਸ਼ਤੀ ਹੈਗੀ ਆ ਨਾ ਜਿਹੜੀ ਮੇਨ ਯੂਜ਼ ਕਰਦੇ,
ਯਾਰ ਹੋਵੇ, ਹੁਣ ਬੱਚੇ ਨੂੰ ਆਮ ਕੋਈ ਚੈੱਕ ਨਹੀਂ ਕਰਦਾ, ਥੋੜਾ ਯੰਗਸਟਰ ਦੇਖ ਕੇ ਅਗਲਾ ਕਹਿੰਦਾ ਬੱਚਾ ਜਾ ਰਿਹਾ ਜੀ, ਖੇਤਾਂ ਖੂਤਾਂ 'ਚ ਕੰਮ ਕਰਦਾ ਹੁਣ। ਸੋ ਸਾਰੀ ਅਸੀਂ ਉੱਥੇ ਲੋਕਲ ਪੁਲਿਸ ਨੂੰ ਵੀ ਸਾਰੀ ਇਹ ਗੱਲ ਦੱਸਾਂਗੇ ਹੁਣ।
ਸਰ, ਇਹ ਮੋਡਸ ਆਪਰੈਂਡੀ ਨੂੰ ਕਿਵੇਂ ਵੇਖਦੇ ਹੋ?
ਸਰ, ਕੁਝ ਲੱਗਦਾ ਕਿ ਅਲੱਗ
ਕਾਫੀ ਟਫ ਹੈ ਇਸ ਚੀਜ਼ ਦਾ, ਕਿਉਂਕਿ ਅਕਸਰ ਡਰੋਨ ਰਾਹੀਂ ਹੁੰਦਾ ਸੀ ਤੇ ਹੁਣ ਨਵੀਂ ਚੀਜ਼ ਆ।
ਅਲੱਗ ਚੈਲੰਜ?
ਨਹੀਂ, ਇਹ ਆਇਆ ਤਾਂ ਡਰੋਨ ਰਾਹੀਂ ਹੈ, ਪਰ ਉਹਦੀ ਟਰਾਂਸਪੋਰਟੇਸ਼ਨ ਦਾ ਮਾਧਿਅਮ ਇਹਨਾਂ ਨੇ ਜਿਹੜਾ ਵਹੀਕਲ ਦੀ ਜਗ੍ਹਾ ਇਹ ਬੋਟ ਕਰ ਲਿਆ to get it across the Sutlej, ਕਿਉਂਕਿ ਜੇ ਦਰਿਆ ਰਸਤੇ 'ਚ ਪੈਂਦਾ, ਜੇ ਪੁਲ ਟੱਪਾਂਗੇ ਉੱਥੇ ਚੈਕਿੰਗ ਹੁੰਦੀ ਹੋਊਗੀ, ਡਰ ਹੈ।
ਜੀ ਬਿਲਕੁਲ। ਜੀ।
ਇਹ ਕਿਸ਼ਤੀ ਵਾਲਾ ਬੰਦਾ ਸਿੱਧਾ ਹੀ ਆ ਗਿਆ ਇਸ ਮੇਨਲੈਂਡ 'ਚ।
ਸਰ, ਲੱਗਦਾ ਇੱਕ ਅਲੱਗ ਚੈਲੰਜ ਹੈ ਜੀ ਹੁਣ ਆਹ ਵਾਲਾ ਬੱਚਿਆਂ ਵਾਲਾ, ਜੇ ਅਲੱਗ ਚੈਲੰਜ ਲੱਗਦਾ ਕਿ ਪੁਲਿਸ
ਤੇ ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ?
ਹਾਂਜੀ, ਇਹ ਚੈਲੰਜ ਤਾਂ ਕੋਈ ਨਹੀਂ ਜੀ, ਵੈਸੇ ਤਾਂ ਸਾਨੂੰ ਅਫਸੋਸ ਹੈ ਕਿ ਬੱਚੇ ਇਸ ਕੰਮ 'ਚ ਨਾ ਪੈਣ।
ਇਹ ਅਲੱਗ ਚੈਲੰਜ ਹੈ ਜੀ?
ਕਿਉਂਕਿ ਪਿੱਛੇ ਲੇਡੀਜ਼ ਨੂੰ ਵੀ ਯੂਜ਼ ਕਰਦੇ ਸੀ, ਹੁਣ ਬੱਚਿਆਂ ਨੂੰ, ਸਟੂਡੈਂਟ ਆ ਗਏ ਵਿੱਚ ਨਾ, ਕਿ ਵੱਖ-ਵੱਖ ਕੇ ਜਿਸ ਤਰ੍ਹਾਂ ਤਸਕਰ, ਜਿਸ ਤਰ੍ਹਾਂ ਤੁਹਾਡੀ ਹੁਣ ਮੁਹਿੰਮ ਚੱਲ ਰਹੀ ਆ, ਬੰਦਿਆਂ ਦੀ ਆਇਡੈਂਟੀਫਿਕੇਸ਼ਨ ਹੁੰਦੀ, ਪਤਾ ਲੱਗ ਜਾਂਦਾ, ਫਿਰ ਨਵੇਂ ਰਾਹ ਕੱਢ ਲੈਂਦੇ, ਕਦੀ ਲੇਡੀਜ਼ ਨੂੰ ਵਰਤ ਲੈਂਦੇ, ਸਟੂਡੈਂਟ ਆ ਜਾਂ ਬੱਚੇ ਆ। ਸਰ, ਤਾਂ ਇਹ ਫਿਰ ਟ੍ਰੈਂਡ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਯਾਰ, ਮੈਂ ਤਾਂ ਇਹੀ ਕਹਿੰਦਾ ਕਿ ਸਾਨੂੰ ਸਮਾਜ ਦੇ ਵਿੱਚ ਸਾਰਿਆਂ ਨੂੰ ਆਪਣੇ ਬਾਰੇ, ਇਸ ਬਾਰੇ ਅਵੇਅਰ ਹੋਣ ਦੀ ਲੋੜ ਹੈ, ਝਾਤੀ ਮਾਰਨ ਦੀ ਲੋੜ ਹੈ ਕਿ ਕਿੱਥੇ ਆਪਾਂ ਆਪਣੇ ਰੋਲ ਦੇ ਵਿੱਚ ਹੋਰ ਸਾਨੂੰ ਮੋਨੀਟਰਿੰਗ ਦੀ ਲੋੜ ਹੈ, ਚਾਹੇ ਉਹ ਪਰਿਵਾਰ ਹੈ, ਚਾਹੇ ਉਹ ਸਕੂਲ ਨੇ, ਉੱਥੇ ਸਾਰਾ ਇਹਨਾਂ ਦੇ ਉੱਤੇ ਟੀਚਰਸ ਤੇ ਜਿਹੜੇ ਪੇਰੈਂਟਸ ਦਾ ਬੜਾ ਵੱਡਾ ਰੋਲ ਹੁੰਦਾ ਕਿਸੇ ਬੱਚੇ ਦੀ ਬ੍ਰਿੰਗਿੰਗ ਅਪ 'ਚ। ਸੋ ਉਹਨਾਂ ਨੂੰ ਵੀ ਹੋਰ ਸਟੈਪ ਇਨ ਕਰਨਾ ਚਾਹੀਦਾ। ਬਾਕੀ ਸਮਾਜ ਨੂੰ ਵੀ ਸਾਰਿਆਂ ਨੂੰ ਰਲ ਕੇ ਆਪਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਹੈ ਕਿ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ, ਇਸ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੇ।
ਸਰ, ਲੱਗਦਾ ਕਿ ਡਰਾਈਵ ਚਲਾਉਣ ਦੀ ਜ਼ਰੂਰਤ ਹੈ, ਕਿਉਂਕਿ ਤੁਸੀਂ ਆਲਰੇਡੀ ਬਹੁਤ ਵਧੀਆ ਕੰਮ ਪੰਜਾਬ ਪੁਲਿਸ ਵੀ ਕਰ ਰਹੀ ਹੈ, ਕਿ ਲੱਗਦਾ ਕਿ ਡਰਾਈਵ ਚਲਾਉਣ ਦੀ ਜ਼ਰੂਰਤ ਹੈ ਪਿੰਡਾਂ ਪੁੰਡਾਂ ਦੇ ਵਿੱਚ ਤਾਂ ਜੋ ਕਿ ਬੱਚੇ ਨਾ ਇਸ ਤੋਂ?
ਦੇਖੋ, ਅਵੇਅਰਨੈਸ ਤਾਂ ਨਾਲ ਨਾਲ ਚੱਲ ਹੀ ਰਹੀ ਹੈ ਜੀ, ਹੋਰ ਹੋਰ ਲੋੜ ਹੈ ਅਵੇਅਰਨੈਸ ਬਾਰੇ। ਜਦੋਂ ਆਪਾਂ ਕਿਸੇ ਨੂੰ ਜਾ ਕੇ ਦੱਸਦੇ ਹਾਂ ਵੀ ਇਹਦੇ ਕੀ ਹਾਰਮਸ ਨੇ ਤੇ ਬੰਦਾ ਕਿੱਥੇ ਗਿਆ, ਰੀਅਲ ਟਾਈਮ ਸਟੋਰੀ ਨਾਲ ਨੈਚੁਰਲੀ ਫਰਕ ਪੈਂਦਾ ਬੱਚੇ ਦੀ ਸੋਚ ਦੇ ਵਿੱਚ।
ਸਰ, ਫਤਾਹਪੁਰ ਪਿੰਡ ਦੇ ਵਿੱਚ ਵੀ ਨਿੱਕੇ ਨਿੱਕੇ ਬੱਚੇ ਆ, ਉਹ ਤੁਹਾਡੇ ਤੱਕ ਪਹੁੰਚ ਕੀਤੀ ਹੋਣੀ ਉਹਨਾਂ ਨੇ ਸ਼ਾਇਦ, ਤੇ ਉਹ ਵੀ ਉਹ ਛੋਟੇ ਛੋਟੇ ਬੱਚੇ ਨਸ਼ੇ ਵੇਚ ਰਹੇ ਨੇ ਉੱਥੇ।
ਮੇਰੇ ਨਾਲ ਨਹੀਂ ਗੱਲ ਹੋਈ ਜੀ। ਆਪਾਂ ਚੈੱਕ ਕਰਾ ਲੈਂਦੇ ਜੀ, ਜੇ ਕੋਈ ਇਹੋ ਜਿਹੀ ਗੱਲ ਹੈ।
ਸਰ, ਬਹੁਤ ਸਾਰੇ ਰੇਹੜੀਆਂ ਵੀ ਹੈਗੇ।
ਫਤਾਹਪੁਰ ਆਪਾਂ ਮੀਟਿੰਗ ਹੀ ਕਰਿਆ ਹੁੰਦੇ ਹਾਂ ਜਾ ਕੇ, ਜੇ ਉੱਥੇ ਪ੍ਰੋਬਲਮ ਹੈ ਤਾਂ ਮੈਂ ਹੀ ਆਪ ਹੀ ਜਾਵਾਂਗੇ।
ਤਾਂ ਅਗਲੀ ਖਬਰ ਰਾਜਪੁਰਾ ਤੋਂ ਹੈ, ਜਿੱਥੇ ਪੁਲਿਸ ਦਾ ਮੁਕਾਬਲਾ ਹੋਇਆ ਹੈ। ਕਥਿਤ ਮੁਕਾਬਲੇ ਦੇ ਵਿੱਚ ਇੱਕ ਬਦਮਾਸ਼ ਫੱਟੜ ਹੋਣ ਦੀ ਖਬਰ ਹੈ। ਦੱਸ ਦਈਏ ਕਿ ਰਾਜਪੁਰਾ ਦੇ ਵਿੱਚ ਇਹ ਦੇਰ ਰਾਤ ਕਥਿਤ ਐਨਕਾਊਂਟਰ ਹੋਇਆ ਹੈ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਹੈ, ਇੱਕ ਬਦਮਾਸ਼ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਸੀ। ਤਾਂ ਰਾਜਪੁਰਾ ਸਪੈਸ਼ਲ ਸੈੱਲ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਤਜਿੰਦਰ ਸਿੰਘ ਉਰਫ ਤੇਜੀ, ਜੋ ਬੰਬੀਹਾ ਗਰੁੱਪ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ, ਰਾਜਪੁਰੇ ਦੇ ਵਿੱਚ ਘੁੰਮ ਰਿਹਾ ਸੀ, ਜਿਸ ਨੂੰ ਨਾਕਾਬੰਦੀ ਕਰਕੇ ਕਾਬੂ ਕੀਤਾ ਗਿਆ। ਜਦੋਂ ਪੁਲਿਸ ਵੱਲੋਂ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਥਿਤ ਤੌਰ ਉੱਤੇ ਪੁਲਿਸ ਉੱਤੇ ਹੀ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਇੱਕ ਗੋਲੀ ਉਸ ਦੇ ਪੈਰ ਵਿੱਚ ਵੱਜੀ ਹੈ। ਜਾਣਕਾਰੀ ਮੁਤਾਬਿਕ ਉਸ ਵੱਲੋਂ ਪੁਲਿਸ ਉੱਤੇ 3 ਤੋਂ 4 ਫਾਇਰ ਕੀਤੇ ਗਏ। ਤਜਿੰਦਰ ਸਿੰਘ ਉਰਫ ਤੇਜੀ ਕੋਲੋਂ ਵੱਡੀ ਗਿਣਤੀ ਵਿੱਚ ਨਸ਼ਾ ਬਰਾਮਦ ਹੋਣ ਦੀ ਖਬਰ ਹੈ। ਤਜਿੰਦਰ ਸਿੰਘ ਉਰਫ ਤੇਜੀ ਨੂੰ ਜ਼ੇਰੇ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਤਾਂ ਉਧਰ ਮੌਕੇ ਤੇ ਜ਼ਿਲ੍ਹਾ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਵੀ ਪਹੁੰਚੇ ਨੇ। ਐਸਐਸਪੀ ਨਾਨਕ ਸਿੰਘ ਦਾ ਕੀ ਕੁਝ ਕਹਿਣਾ, ਜ਼ਰੂਰ ਸੁਣਦੇ ਹਾਂ।
ਅੱਜ ਇੱਕ ਇਨਫੋਰਮੇਸ਼ਨ ਆਈ ਸੀ ਇੰਚਾਰਜ ਸਪੈਸ਼ਲ ਸੈੱਲ ਪਟਿਆਲਾ ਦੇ ਰਾਜਪੁਰਾ ਕੋਲ ਕਿ ਤਜਿੰਦਰ ਸਿੰਘ ਉਰਫ ਤੇਜੀ ਉਰਫ ਫੈਂਕਾ ਵੀ ਇਹਨੂੰ ਕਹਿ ਦਿੰਦੇ, ਕਿ ਇਹ ਇੱਧਰ ਰਾਜਪੁਰਾ ਸਾਈਡ ਤੇ ਜਿਹੜੇ ਫਲੈਟਸ ਨੇ ਉਹਨਾਂ ਵਾਲੇ ਪਾਸੇ ਟਰੈਵਲ ਕਰ ਰਿਹਾ, ਸੋ ਜੇ ਨਾਕਾਬੰਦੀ ਕੀਤੀ ਜਾਵੇ ਤੇ ਇਹਨੂੰ ਕਾਬੂ ਕੀਤਾ ਜਾ ਸਕਦਾ। ਉਸ ਦੀ ਲੜੀ ਵਿੱਚ ਇੱਥੇ ਨਾਕਾਬੰਦੀ ਕੀਤੀ ਗਈ ਸੀ, ਸਿਵਲ 'ਚ ਵੀ ਬੰਦੇ ਸੀਗੇ, ਯੂਨੀਫਾਰਮ 'ਚ ਵੀ ਸੀਗੇ, ਤਾਂ ਕਿ ਇਹਨੂੰ ਰੋਕ ਕੇ ਤੇ ਇਹਦੇ ਤੋਂ ਅਸੀਂ ਚੈੱਕ ਕਰ ਸਕੀਏ। ਸਾਡੇ ਕੋਲ ਇਹ ਵੀ ਇਨਫੋਰਮੇਸ਼ਨ ਸੀ ਕਿ ਇਹਦੇ ਕੋਲ ਕੁਝ NDPS ਦਾ ਵੀ ਕੰਟਰਾਬੈਂਡ ਵੀ ਹੈਗਾ, ਗੋਲੀਆਂ ਵਗੈਰਾ, ਤੇ ਨਾਲ ਵੈਪਨ ਵੀ ਹੋ ਸਕਦਾ। ਸੋ ਉਸ ਕਰਕੇ ਇੱਥੇ ਨਾਕਾਬੰਦੀ ਕੀਤੀ ਗਈ ਸੀ। ਜਦੋਂ ਨਾਕਾਬੰਦੀ ਤੇ ਪਹੁੰਚਿਆ ਤੇ ਇਹਨੇ ਪੁਲਿਸ ਵੱਲ ਫਾਇਰ ਕੀਤਾ। ਪੁਲਿਸ ਨੂੰ ਵੇਖ ਕੇ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤੇ ਉਸ ਤੇ ਫਿਰ ਜਦੋਂ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਗਿੱਟੇ ਵਿੱਚੋਂ ਫਾਇਰ ਲੱਗਾ। ਇਹਨੇ ਦੋ ਫਾਇਰ ਕੀਤੇ ਨੇ ਜਿਹੜੇ ਕਿ ਪੁਲਿਸ ਦੀ ਸਰਕਾਰੀ ਗੱਡੀ, ਜਿਹੜੀ ਸਪੈਸ਼ਲ ਸੈੱਲ ਰਾਜਪੁਰਾ ਦੀ ਗੱਡੀ ਹੈ, ਉਹਦੇ ਤੇ ਫਾਇਰ ਹੋਏ ਨੇ। ਇੱਕ ਬੋਨਟ ਤੇ ਫਾਇਰ ਹੋਇਆ, ਇੱਕ ਵਹੀਕਲ ਦੀ ਸਾਈਡ ਤੇ ਫਾਇਰ ਹੋਇਆ। ਸੋ ਇਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਇਆ ਤੇ ਦੋ ਚੱਲੇ ਹੋਏ ਰਾਊਂਡ ਉਹਦੇ 'ਚ ਹੈਗੇ ਜਿਹੜੇ ਕਿ ਰਿਕਵਰ ਕਰਨੇ ਨੇ।
ਤੇ ਨਾਲ ਕੁਝ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਨਫੋਰਮੇਸ਼ਨ ਸੀਗੀ ਕਿ ਕੁਝ ਗੋਲੀਆਂ ਵਗੈਰਾ ਇਹਦੇ ਕੋਲ ਹੈਗੀਆਂ, ਉਹ ਗੋਲੀਆਂ ਵੀ ਰਿਕਵਰ ਹੋਈਆਂ, ਜਿਨ੍ਹਾਂ ਦੀ ਗਿਣਤੀ ਕਰਨੀ ਹਜੇ ਬਾਕੀ ਹੈ। ਸੋ ਇਹਦੇ ਤੇ 5 ਪਰਚੇ ਪਹਿਲਾਂ ਦਰਜ ਸੀਗੇ, ਇੱਕ ਇਹਦੇ ਤੇ NDPS ਦਾ ਮੁਕੱਦਮਾ ਦਰਜ ਸੀ, 3 ਇਹਦੇ ਤੇ ਆਰਮਜ਼ ਐਕਟ ਦੇ ਸੀ ਤੇ ਇੱਕ ਮਰਡਰ ਦਾ ਪਰਚਾ ਦਰਜ ਸੀ।
ਸਰ, ਇਹਦੇ ਨਾਲ ਇਕੱਲਾ ਹੀ ਸੀ ਇਹ?
ਇਹ ਅੱਜ ਇਕੱਲਾ ਹੀ ਸੀਗਾ, ਬਟ ਅਦਰਵਾਈਜ਼ ਇਹ ਬੰਬੀਹਾ ਗੈਂਗ ਨਾਲ ਐਸੋਸੀਏਟਿਡ ਹੈ ਤੇ ਇਹ ਉਹਨਾਂ ਦਾ ਮੇਨ ਵੈਪਨ ਸਪਲਾਇਰ ਵੀ ਸੀਗਾ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 3 ਆਰਮਜ਼ ਐਕਟ ਦੇ ਪਰਚੇ ਨੇ, ਸੋ ਪਹਿਲਾਂ ਵੀ 3 ਵਾਰੀ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ ਤੇ ਹੋਰ ਵੀ ਵੈਪਨ ਇਹਨੇ ਉਹਨਾਂ ਨੂੰ ਸਪਲਾਈ ਕੀਤੇ ਬੰਬੀਹਾ ਗੈਂਗ ਨੂੰ, ਜਿਹੜੇ ਕਿ ਅਲੱਗ-ਅਲੱਗ ਵਾਰਦਾਤਾਂ 'ਚ ਯੂਜ਼ ਹੋਏ ਨੇ। ਸੋ ਇਹ ਬੜੀ ਵੱਡੀ ਅਚੀਵਮੈਂਟ ਹੈ ਸਪੈਸ਼ਲ ਸੈੱਲ ਰਾਜਪੁਰਾ ਦੀ ਅੰਡਰ ਸੁਪਰਵਿਜ਼ਨ ਆਫ SPD ਤੇ ਆਪਣੇ SP city ਵੈਭਵ। ਸੋ ਇਹਨਾਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਇੱਥੋਂ ਅਰੈਸਟ ਕੀਤਾ ਤੇ ਨਾਲ ਹੀ ਨਾਲ ਰਿਕਵਰੀ ਵੀ ਹੋਈ ਹੈ।
ਸਰ, ਕੋਈ ਸਾਥੀ ਵਗੈਰਾ,
ਪਹਿਲਾਂ ਕਿੰਨੇ ਪਰਚੇ ਸੀ?
ਪਹਿਲਾਂ 5 ਪਰਚੇ ਹੈ ਇਹਦੇ 'ਤੇ।
ਕੋਈ ਸਾਥੀ ਵੀ ਸੀ ਨਾਲ ਇਹਦੇ ਜਾਂ ਇਕੱਲੇ ਯਾਰ?
ਨਹੀਂ, ਅੱਜ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਉਹ ਇਕੱਲਾ ਹੀ ਸੀਗਾ ਕਿ ਇਕੱਲਾ ਹੀ ਉੱਥੇ ਟਰੈਵਲ ਕਰ ਰਿਹਾ ਮੋਟਰਸਾਈਕਲ 'ਤੇ, ਤੇ ਹੁਣ ਇੱਥੇ ਸਾਨੂੰ ਮਿਲਿਆ ਵੀ ਇਕੱਲਾ ਹੀ ਹੈ। ਬਟ ਜਿਹੜਾ ਇਹਨੇ ਫਾਇਰ ਕੀਤਾ ਪੁਲਿਸ 'ਤੇ, 2 ਵਾਰੀ ਇਹਨੇ ਫਾਇਰ ਕੀਤਾ, ਜਿਹਦੇ ਰਿਟੈਲੀਏਸ਼ਨ 'ਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ, ਜਿਹਦੇ ਕਰਕੇ ਇਹਦੇ ਸੱਟ ਲੱਗੀ।
ਸਰ, ਕਿਹੜੇ ਵੈਪਨ ਇਹਨੇ ਫਾਇਰ ਕਰਿਆ?
ਇਹਦੀ ਰਿਵਾਲਵਰ ਸੀਗੀ, ਉਹ ਰਿਵਾਲਵਰ ਦੇ ਨਾਲ ਇਹਨੇ ਫਾਇਰ ਕੀਤਾ। ਹਾਂ, ਇੱਕੋ ਹੀ ਅਸਲਾ ਬਰਾਮਦ ਹੋਇਆ ਅਜੇ ਤੱਕ ਜੀ।
ਕਿੰਨੇ ਕੁ ਏਜ ਦਾ ਸਰ ਇਹ ਲੜਕੇ ਜਿਹੜਾ?
ਇਹ ਹੋਊਗਾ 28-30 ਸਾਲ ਦਾ। ਸੋ 30 ਸਾਲ ਦਾ।
ਠੀਕ ਸਰ। ਸਰ, ਜਿੰਨਾ ਕਿ ਪਤਾ ਲੱਗਿਆ ਕਿ ਕਿੱਥੋਂ ਦਾ ਰਹਿਣ ਵਾਲਾ, ਕੋਈ ਪਤਾ ਹੈ?
ਇਹ ਸਦਰ ਰਾਜਪੁਰਾ ਦਾ ਪਿੰਡ ਹੈਗਾ ਓਪਨਹੇੜੀ, ਉੱਥੇ ਦਾ ਰਹਿਣ ਵਾਲਾ।
ਉੱਪਲਹੇੜੀ।
ਸੋ ਇਹਨੂੰ ਅੱਜ ਇੱਥੇ ਕਾਬੂ ਕੀਤਾ ਗਿਆ।
ਪਹਿਲੇ ਪਹਿਲੇ ਪਰਚੇ ਆਪਣੇ ਪਟਿਆਲੇ 'ਚ ਹੀ ਜਾਂ ਅਲੱਗ ਜਗ੍ਹਾ ਕਿਤੇ ਹੋਰ ਵੀ ਹੈਗੇ?
ਨਹੀਂ, ਪਟਿਆਲੇ ਦੇ ਹੀ ਹੈ 5 ਪਰਚੇ, ਇੱਕ ਲੁਧਿਆਣੇ ਦਾ ਵੀ ਹੈ।
ਸਰ, ਬੰਬੀਹਾ ਗੈਂਗ ਦੀ ਤੁਸੀਂ ਗੱਲ ਕੀਤੀ ਕਿ ਸਿੱਧਾ ਐਸੋਸੀਏਟ ਸੀ ਜਾਂ ਕੋਈ ਅੱਗੇ?
ਨਹੀਂ, ਸਿੱਧਾ ਹੀ ਐਸੋਸੀਏਟ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੈਪਨ ਉਹਨਾਂ ਨੂੰ ਸਪਲਾਈ ਕਰਦਾ ਸੀਗਾ। ਸੋ ਵੈਪਨ ਸਪਲਾਈ ਸਭ ਤੋਂ ਜਿਹੜਾ ਇੰਪੋਰਟੈਂਟ ਕੋਈ ਕ੍ਰਾਈਮ ਕਰਨ ਵਾਸਤੇ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਉਹ ਵੈਪਨ ਹੈ। ਸੋ ਵੈਪਨ ਇਹ ਸਪਲਾਈ ਕਰਦਾ ਸੀ, ਜਿਹਦੇ ਕਰਕੇ ਕਿ ਉਹਨਾਂ ਨੇ ਕਾਫੀ ਹੋਰ ਵੀ ਪਰਚੇ ਹੈਗੇ ਜਿਨ੍ਹਾਂ 'ਚ ਇਹਨੇ ਵੈਪਨ ਸਪਲਾਈ ਕੀਤੇ। ਸੋ ਅਸੀਂ ਸਾਰੇ ਪੰਜਾਬ 'ਚ ਇੱਕ ਵਾਰੀ ਸਾਰਿਆਂ ਨਾਲ ਇਹ ਤਾਲਮੇਲ ਕਰਾਂਗੇ ਕਿ ਕਿਹੜੇ ਕਿਹੜੇ ਪਰਚੇ ਵਿੱਚ ਇਹਨੂੰ ਹੋਰ ਨਾਮਜ਼ਦ ਕੀਤਾ ਗਿਆ ਤੇ ਉੱਥੇ ਵੀ ਇਹਦੀ ਅਰੈਸਟ ਪੈ ਸਕੇ।
ਲਿਖੇ ਕਿੱਥੋਂ ਆਉਂਦਾ ਜੀ ਵੈਪਨ ਜੀ, ਲਿਖੇ ਕਿੱਥੋਂ ਆਉਂਦਾ ਸੀ?
ਇੱਕ ਵਾਰ ਨਾ
ਇਹ ਤਾਂ ਕਨਫਰਮ ਹੋਊਗਾ ਜੀ। ਜਿਹੜੀ ਇਹ ਵਾਲਾ ਵੈਪਨ ਹੈ ਇਹ ਤਾਂ ਅਜੇ ਚੈੱਕ ਕਰਾਂਗੇ। ਜਿਹੜੇ ਪਹਿਲਾਂ ਵੈਪਨ ਹੈ ਉਹ MP ਵਾਲੇ ਪਾਸੋਂ ਇਹ ਲੈ ਕੇ ਆਇਆ ਸੀਗਾ, ਜਿਹੜੇ ਪਹਿਲਾਂ ਪਰਚੇ ਨੇ।
ਸਰ, ਇੱਕ ਵਾਰ ਨਾਮ ਦੁਬਾਰਾ ਤੋਂ ਦੱਸ ਦਿਓ।
ਤਜਿੰਦਰ ਸਿੰਘ ਉਰਫ ਤੇਜੀ ਉਰਫ ਫੈਂਕਾ ਵੀ ਕਹਿ ਦਿੰਦੇ ਨੇ।
ਤਾਂ ਉਧਰ ਕਾਰਜਕਾਰੀ ਜਥੇਦਾਰ ਦੀ ਸੇਵਾ ਸੰਭਾਲਣ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਮੱਥਾ ਟੇਕਿਆ ਤੇ ਇਸ ਉਪਰੰਤ ਉਹਨਾਂ ਨੇ ਸੇਵਾ ਵੀ ਕੀਤੀ। ਦੱਸ ਦਈਏ ਕਿ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਕਈ ਸ਼ੰਕੇ ਦੂਰ ਕੀਤੇ ਨੇ। ਉਹਨਾਂ ਨੇ ਕਿਹਾ ਕਿ 2 ਦਸੰਬਰ ਨੂੰ ਲਏ ਗਏ ਫੈਸਲਿਆਂ ਨੂੰ ਉਸੇ ਤਰ੍ਹਾਂ ਬਰਕਰਾਰ ਰੱਖਿਆ ਜਾਊਗਾ, ਉਹਨਾਂ ਵਿੱਚ ਕੋਈ ਵੀ ਤਬਦੀਲੀ ਨਹੀਂ ਕੀਤੀ ਜਾਊਗੀ। ਇਸ ਤੋਂ ਪਹਿਲਾਂ ਕਈਆਂ ਦੇ ਮਨਾਂ ਦੇ ਵਿੱਚ ਇਹ ਸ਼ੰਕੇ ਸੀ ਕਿ ਸ਼ਾਇਦ ਨਵੇਂ ਜਥੇਦਾਰ ਪੁਰਾਣੇ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਲਏ ਗਏ ਫੈਸਲਿਆਂ ਨੂੰ ਪਲਟ ਸਕਦੇ ਨੇ, ਪਰ ਇੱਥੇ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਸਾਫ਼ ਕਰ ਦਿੱਤਾ ਹੈ ਕਿ ਅਜਿਹਾ ਕੋਈ ਫੈਸਲਾ ਨਹੀਂ ਹੋਵੇਗਾ ਜਿਸ ਨਾਲ ਪੁਰਾਣੇ ਜਥੇਦਾਰਾਂ ਦੇ ਫੈਸਲਿਆਂ ਨੂੰ ਬਦਲਿਆ ਜਾਵੇ। ਤਾਂ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਤਾਂ ਕੀ ਕੁਝ ਕਿਹਾ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ, ਉਹ ਸੁਣਦੇ ਹਾਂ।
ਬਾਬਾ ਠੀਕ ਹੈ।
ਆ ਫੋਨ ਪਿੱਛੇ ਕਰ ਯਾਰ।
ਸਿੰਘ ਸਾਹਿਬ, ਅੱਜ ਬਤੌਰ ਕਾਰਜਕਾਰੀ ਜਥੇਦਾਰ ਅਹੁਦਾ ਸੰਭਾਲਿਆ ਜੀ, ਕੀ ਕਹਿਣਾ ਚਾਹੋਗੇ?
ਜਥੇਦਾਰ ਜੀ, ਅੱਜ ਤੁਸੀਂ ਅਹੁਦਾ ਸੰਭਾਲਿਆ ਜੀ ਕਾਰਜਕਾਰੀ ਜਥੇਦਾਰ ਦਾ।
ਸੱਚੇ ਪਾਤਸ਼ਾਹ
ਪਿੱਛੇ ਕਰ ਲੈ, ਤੇਰੀਆਂ ਕਾਰਾਂ ਆਈ ਜਾਂਦੀ ਆ ਯਾਰ।
ਬਾਣੀ ਦੇ ਵਿੱਚ ਬਚਨ ਨੇ, ਅਮਰ ਤੇ ਕੋਈ ਬਾਤ ਨਾ ਪੁੱਛ ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ
ਉਹ ਆਈਡੀਆ ਮਨੋਜ ਯਾਰ, ਇਹ ਨਹੀਂ ਕਰ ਯਾਰ। ਓ ਯਾਰ, ਪਿੱਛੇ ਕਰ ਲੈ ਫੋਨ, ਬਾਜ ਤੇਰੇ ਦਾ ਫੋਨ ਤੰਗ ਕੀਤਾ ਦਾ ਹੀ।
ਦਾਸ ਦੀ ਕੋਈ ਆਪਣੀ ਏਡੀ ਵੱਡੀ ਹੈਸੀਅਤ ਨਹੀਂ, ਇੱਕ ਆਮ ਸਿੱਖ ਪਰਿਵਾਰ ਚੋਂ ਆ। ਇਹ ਜਿਹਨੂੰ ਆਪਾਂ ਕਹਿੰਦੇ ਪਾਤਸ਼ਾਹ ਦੀ ਕਲਾ ਵਰਤਣੀ, ਕਲਾ ਵਾਪਰਨੀ, ਇਹ ਪਾਤਸ਼ਾਹ ਦੀ ਅੱਜ ਕਲਾ ਹੀ ਆ ਕਿ ਪਾਤਸ਼ਾਹ ਨੇ ਆਪਣੇ ਦਰ ਘਰ ਦੇ ਸੇਵਾਦਾਰੀ ਇਸ ਨਿਮਾਣੇ ਸੇਵਕ ਨੂੰ ਬਖਸ਼ੀ।
ਤੇ ਮੈਂ ਨਾ ਕਰਾਂ ਯਾਰ।
ਨਿਹੰਗ ਸਿੰਘਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਜੀ,
ਕੀ ਕਹਿਣਾ ਚਾਹੋ?
ਉਸ ਜਥੇਬੰਦੀਆਂ ਵੱਲੋਂ
ਇਹ ਇਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਦੇਖੋ, ਜਿਹੜੇ ਸਾਡੇ ਦਲ ਪੰਥ ਆ, ਇਹ ਪੰਥ ਦੇ
ਵਿਸ਼ਾਲ, ਕੈਮਰਾ ਚੁੱਕ। ਦੋਨੇ ਵੇਲਾ ਕੋਨੇ ਰੱਖ।
ਓਏ ਨੀਟੇ, ਪਿੱਛੇ ਕਰ ਲੈ ਥੋੜੀ।
ਬਹੁਤ ਪੁਰਾਣੀਆਂ ਸਾਡੀਆਂ ਮਹਾਨ ਸੰਸਥਾਵਾਂ ਵਾ ਔਰ ਸਾਰੇ ਹੀ ਸਾਡੇ ਜਿਹੜੇ ਦਲ ਪੰਥ ਆ ਜਾਂ ਨਿਹੰਗ ਸਿੰਘ ਆ, ਇਹ ਬਹੁਤ ਸਤਿਕਾਰਯੋਗ ਆ
ਵਿਸ਼ਾਲ,
ਤੁਸੀਂ ਬੇਨਤੀ ਕਰਨਾ ਚਾਹੋਗੇ?
ਔਰ ਮੈਂ ਸਮਝਦਾ ਵਾਂ ਕਿ ਕੋਈ ਇਹ ਵੱਡੀ ਗੱਲ ਨਹੀਂ ਆ। ਗੁਰੂ ਪਾਤਸ਼ਾਹ ਨੇ ਬਾਣੀ 'ਚ ਆਖਿਆ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ।
ਓ ਯਾਰ, ਇੱਕ ਤਾਂ ਤੇਰੀ ਤਾਰ
ਸਿੰਘ ਸਾਹਿਬ, ਜੋ ਇਸ ਵੇਲੇ ਵਖਰੇਵੇਂ ਨਜ਼ਰ ਆ ਰਹੇ ਜੀ, ਉਹ ਕਿੱਡੀ ਕੁ ਵੱਡੀ ਸਿੰਘ ਸਾਹਿਬ,
ਇਹ ਇਤਿਹਾਸ 'ਚ ਪਹਿਲੀ ਵਾਰੀ ਵਾਪਰ ਰਿਹਾ ਜੀ ਕਿ ਦੇਰ ਰਾਤ ਨੂੰ ਹਨੇਰੇ ਦੇ ਵਿੱਚ ਜਥੇਦਾਰ ਦੀ ਤਾਜਪੋਸ਼ੀ ਹੁੰਦੀ ਪਈ ਹੈ।
ਜਿਹਨੂੰ ਤੁਸੀਂ ਹਨੇਰਾ ਕਹਿੰਦੇ ਹੋ, ਉਹਨੂੰ ਬਾਣੀ ਕਹਿੰਦੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਨੂੰ ਪਿੱਛੇ ਕਰ ਲੈ।
ਪਰ ਨਾ ਤਾਂ ਉੱਥੇ ਪੰਥ ਸੀਗਾ, ਗੁਰੂ ਗ੍ਰੰਥ ਸਾਹਿਬ ਸੀਗਾ।
ਉਸ ਵੇਲੇ ਪੰਜ ਸਿੰਘ ਵੀ ਸੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਸੀ ਔਰ ਉੱਥੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ
ਕੀ ਆ ਮਨੋਜ ਯਾਰ, ਤੂੰ ਇਕੱਲਾ ਹੀ।
ਵਿਸ਼ਾਲ,
ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੇ ਸੇਵਕ ਨੂੰ ਸੇਵਾ ਦਾ ਜਿਹੜਾ ਬਲ ਉਹ ਬਖਸ਼ਿਆ।
2 ਦਸੰਬਰ ਵਾਲੇ ਫੈਸਲੇ,
ਸਿੰਘ ਸਾਹਿਬ, ਜੋ ਇਸ ਵੇਲੇ ਪੰਥ 'ਚ ਵਖਰੇਵੇਂ, ਕਿੱਡੀ ਕੁ ਵੱਡੀ ਚੁਣੌਤੀ ਹੈ ਜੀ, ਏਕਤਾ ਦਾ ਸੁਨੇਹਾ ਦਓਗੇ ਸਭ ਨੂੰ?
2 ਦਸੰਬਰ ਵਾਲੇ ਜਿਹੜੇ
ਆਵਾਜ਼ ਮੈਂ ਲਾ ਦੇਣੀ ਤਾਰ ਯਾਰ, ਤਾਰ ਤਾਂ ਸੈੱਟ ਕਰ ਆਪਣੀ।
2 ਦਸੰਬਰ ਵਾਲੇ ਜਿਹੜੇ ਫੈਸਲੇ ਨੇ ਜਥੇਦਾਰ ਸਾਹਿਬ, ਉਹ ਜਾਰੀ ਰਹਿਣਗੇ?
ਮੈਂ ਦੇਖੋ ਜੀ,
ਵਖਰੇਵੇਂ
ਫਿਰ ਮੈਂ ਲਾ ਦੇਣੀ ਉਹਨੂੰ, ਪਿੱਛੇ ਕਰ।
ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਸਤਿਕਾਰਯੋਗ ਆ, ਉਹ ਸਾਬਕਾ ਸਿੰਘ ਸਾਹਿਬ ਆ ਤੇ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ,
ਉਹ ਕਾਪੀ ਲੈਣੀ ਮਾਈਕ ਲਾਲਾ ਕੱਲਾ ਫੋਨ ਯਾਰ।
ਗਾਲ ਨਾ ਕੱਢ।
ਕਿਉਂਕਿ ਉਹ ਜੋ ਕੁਛ ਵਾ ਸੱਚ ਸਾਹਮਣੇ ਹੀ ਆ।
ਮੈਂ ਕਿਹਾ ਦਿਮਾਗ ਖੋਤਾ ਤੇਰਾ। ਹਾਂ,
ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਸੀ ਤੇ ਉੱਥੇ ਗੁਰੂ ਰੂਪ ਜਿਹੜਾ ਪੰਥ ਆ, ਉਹ ਵੀ ਪੰਜ ਪਿਆਰਿਆਂ ਦੇ ਰੂਪ 'ਚ ਸ਼ਾਮਲ ਸੀ।
ਐਡਾ ਤੂੰ
2 ਦਸੰਬਰ ਵਾਲੇ ਫੈਸਲੇ ਜਾਰੀ ਰਹਿਣਗੇ ਜੀ?
ਸਾਰੀਆਂ ਧਿਰਾਂ ਨੂੰ ਇਕੱਠੇ ਕਰਨਾ ਕਿੱਡੀ ਵੱਡੀ ਚੁਣੌਤੀ ਹੈ ਜੀ।
ਦੇਖੋ ਜੀ, ਬਿਲਕੁਲ ਕੋਈ ਬਦਲਾਅ ਨਹੀਂ ਕੀਤਾ ਜਾਵੇਗਾ।
ਬਦਲਾਅ ਤਾਂ ਨਹੀਂ ਕੀਤਾ ਜਾਏਗਾ 2 ਦਸੰਬਰ ਵਾਲੇ ਫੈਸਲਿਆਂ 'ਚ?
2 ਦਸੰਬਰ ਦੇ ਜਿਹੜੇ ਫੈਸਲੇ ਨੇ, ਉਹਨਾਂ ਨੂੰ ਕਿੱਦਾਂ ਵੇਖੋਗੇ?
ਉਹ ਕਿੱਦਾਂ ਦੇਖਣੇ ਜੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹ ਜਾਰੀ ਹੋਏ ਆ ਤੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਨੁਮਾਇੰਦਾ ਵਾ ਅੱਜ, ਉਹ ਅਕਾਲ ਤਖਤ ਸਾਹਿਬ ਤੋਂ ਨਿਕਲੇ ਹੋਏ ਹੁਕਮਨਾਮਿਆਂ ਦੇ ਪਾਲਣਾ ਹੀ ਕਰੂਗਾ ਤਾਂ ਉਹ ਥੋੜਾ ਜਾਊਗਾ।
ਕੋਈ ਬਦਲਿਆ ਤਾਂ ਨਹੀਂ
ਇਹ ਸਿੰਘ ਸਾਹਿਬ,
ਪਰ ਸਵੇਰੇ ਤੁਸੀਂ ਕਿਹਾ ਸੀ ਨਾ ਕਿ ਪੰਜ ਮੈਂਬਰੀ ਕਮੇਟੀ ਵਾਲੇ ਮਾਮਲੇ ਤੇ ਪੁਨਰ ਸਮੀਖਿਆ ਹੋ ਸਕਦੀ ਹੈ।
ਜਾਏਗਾ ਫੈਸਲਾ ਜੀ?
ਦੇਖੋ, ਹਰ ਗੱਲ ਦਾ ਨਾ ਜਿਹੜਾ ਹੱਲ ਹੁੰਦਾ ਔਰ ਗੁਰਮਤਿ ਦੀ ਇੱਕ ਰੋਸ਼ਨੀ ਆ। ਮੇਰਾ ਇੱਕੋ ਇੱਕ ਫਰਜ਼ ਆ, ਜਿਹੜਾ ਕਲਗੀਧਰ ਪਾਤਸ਼ਾਹ ਨਾ ਜਦੋਂ ਚਮਕੌਰ ਦੀ ਗੜ੍ਹੀ ਤੋਂ ਬਾਹਰ ਨਿਕਲੇ ਤੇ ਭਾਈ ਦਇਆ ਸਿੰਘ ਨਾਲ ਹੀ, ਤੇ ਉਹਨਾਂ ਦੇ ਪੈਰ ਨੂੰ ਵੱਜੀ ਠੋਕਰ ਤੇ ਉਹਨਾਂ ਨੇ ਵੇਖਿਆ ਸਾਹਿਬਜ਼ਾਦਿਆਂ ਦੇ ਸਰੀਰ ਪਏ ਆ, ਤੇ ਭਾਈ ਦਇਆ ਸਿੰਘ ਨੇ ਆਪਣਾ ਕਮਰ ਕਸਾ ਖੋਲਿਆ ਤੇ ਉਹ ਸਰੀਰ ਤੇ ਪਾਉਣ ਲੱਗੇ ਸੀ। ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, ਸੁਣ ਕਰ ਬਾਤ ਗੁਰੂ ਜੀ ਬੋਲੇ, ਕਹਿਣ ਲੱਗੇ ਸੁਣ ਗੁਰ ਸਿੱਖਾ, धर्म की राह पे जो है मरते, नहीं कफन उनकी किस्मत में लिखा, शहीद के मुंह पे कफन का पर्दा, शहादत का दस्तूर नहीं है, केवल मेरा बेटा कफन में लेटे, यह मुझको मंजूर नहीं है, और भी कितने लाल है मेरे, जिन्होंने जहां शहीदी पाई, पुर्जा पुर्जा कट मरे, लेकिन ना दुश्मन को पिठ दिखलाई, फिर एक के साथ प्यार जताना यह कहीं का इंसाफ नहीं है। दया सिंघा, बेटों बेटों में जो फर्क समझे, ऐसा भी कोई बाप नहीं है। ਮੈਂ ਵੀ ਉਸ ਕਲਗੀਧਰ ਪਾਤਸ਼ਾਹ ਦਾ ਪੁੱਤ ਹਾਂ, ਜਿਸ ਪਾਤਸ਼ਾਹ ਨੇ, ਆਪਾਂ ਸਾਰੇ ਪੁੱਤ ਹਾਂ, ਧੀਆਂ ਵਾਂ, ਜਿਸ ਪਾਤਸ਼ਾਹ ਨੇ ਪੁੱਤਰਾਂ ਨੂੰ ਤੇ ਸਿੰਘਾਂ ਨੂੰ ਬਰਾਬਰ ਸਮਝਿਆ। ਤੋਂ ਪ੍ਰਥਮ ਪੰਥ ਆ, ਪੰਥ ਤੋਂ ਉੱਪਰ ਕੁਛ ਨਹੀਂ ਆ। ਤੇ ਪੰਥ ਦੀ ਸੇਵਾ ਦੇ ਲਈ ਸੇਵਾਦਾਰ ਹੋਣ ਦੇ ਨਾਤੇ ਪੰਥ ਹਰ ਤਰੀਕੇ ਨਾਲ ਤਗੜਾ ਹੋਣਾ ਚਾਹੀਦਾ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਸਿਆਸੀ ਤੌਰ ਤੇ ਵੀ।
ਇਕੱਠਾ ਕਿੱਦਾਂ ਕਰੋਗੇ ਜਥੇਦਾਰ ਸਾਹਿਬ ਇਹਨਾਂ ਪੰਥ ਜਿਵੇਂ ਵਖਰੇਵੇਂ ਨੇ,
ਮੌਜੂਦਾ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਿੰਘ ਸਾਹਿਬ? ਪੰਥ ਨੂੰ ਖੋਰਾ ਲਾਉਣ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀ ਹੈ, ਪੰਥ ਨੂੰ ਖੋਰਾ ਲਾਉਣ ਦੀ ਕਿਸ ਤਰ੍ਹਾਂ ਵੇਖਦੇ ਹੋ ਹਾਲਾਤ?
ਜਿਵੇਂ ਵਖਰੇਵੇਂ ਕਾਫੀ ਨੇ, ਪੰਥ ਕਿੱਦਾਂ ਇਕੱਠਾ ਕਰੋਗੇ?
ਉਹ ਦੇਖੋ ਜੀ, ਇਹ ਗੁਰੂ ਦਾ ਪੰਥ ਆ। ਜਦੋਂ ਵੱਡਾ ਘੱਲੂਘਾਰਾ ਆਇਆ ਤੇ ਉਦੋਂ 35 ਤੋਂ 40 ਹਜ਼ਾਰ ਸਾਡੀਆਂ ਸ਼ਹਾਦਤਾਂ ਹੋਈਆਂ ਸੀ 1762, ਤੇ ਅਹਿਮਦ ਸ਼ਾਹ ਅਬਦਾਲੀ ਨੇ ਬੜਕ ਮਾਰੀ ਸੀ ਵੀ ਮੈਂ ਇਹ ਗੁਰੂ ਦਾ ਪੰਥ ਜਿਹੜਾ ਖਤਮ ਕਰਤਾ। ਪਰ ਆਪਾਂ ਸਭ ਜਾਣਦੇ ਹਾਂ ਕਿ ਜਦੋਂ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਸ਼ਾਮ ਨੂੰ ਅਰਦਾਸ ਕੀਤੀ ਸੀ, ਉਹਨਾਂ ਨੇ ਕਿਹਾ ਤੇਰੇ ਭਾਣੇ 'ਚ ਦਿਨ ਦੇ ਚਾਰ ਪਹਿਰ ਸੁੱਖ ਦੇ ਬਤੀਤ ਹੋਏ ਆ ਤੇ ਰਾਤ ਦੇ ਵੀ ਤੇਰੇ ਭਾਣੇ 'ਚ ਬਤੀਤ ਹੋਣ। ਉਦੋਂ ਇੱਕ ਹੋਰ ਅਰਦਾਸ ਸੀ। ਅੱਜ ਸਮੁੱਚੀ ਕੌਮ ਨੂੰ ਇਹ ਗੱਲ ਚੇਤੇ ਰੱਖਣ ਦੀ ਲੋੜ ਆ, ਇੱਕ ਤਾਂ ਉਦੋਂ ਸਭ ਤੋਂ ਵੱਧ ਸ਼ਹਾਦਤਾਂ ਉੱਥੇ ਹੋਈਆਂ ਜਿੱਥੇ ਜਿਸ ਗੱਡੇ ਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਸੀ। ਦੂਜਾ, ਜਦੋਂ ਸ਼ਾਮ ਨੂੰ ਸਿੱਖ ਇਕੱਠੇ ਹੋਏ ਤੇ ਇੱਕ ਅਰਦਾਸ ਕੀਤੀ। ਅੱਜ ਹਰ ਪੰਥ ਨੂੰ, ਹਰ ਸਿੱਖ ਨੂੰ ਪੰਥ ਦੀ ਭਾਵਨਾ ਇਹ ਚੇਤੇ ਰੱਖਣੀ ਚਾਹੀਦੀ ਆ। ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ। ਪੰਥ ਦੇ ਬੋਲਬਾਲੇ, ਪੰਥ ਦੀ ਚੜ੍ਹਦੀ ਕਲਾ ਹਰ ਖੇਤਰ ਦੇ ਵਿੱਚ ਹੋਣੀ ਚਾਹੀਦੀ ਹੈ।
ਦੇਸ਼ ਦੀ ਨਿਆਂ ਪ੍ਰਣਾਲੀ ਬਾਰੇ ਕੀ ਕਹੋਗੇ ਸਿੰਘ ਸਾਹਿਬ?
ਸਿੰਘ ਇੱਕ ਜਿਹੜੇ ਵਿਰੋਧ ਕਰ ਰਹੇ ਨੇ, ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ ਜਿਹੜੇ ਵਿਰੋਧ ਕਰ ਰਹੇ ਨੇ?
ਸੱਜਣ ਕੁਮਾਰ ਨੂੰ 41 41 ਸਾਲ ਬਾਅਦ ਸਜ਼ਾ ਹੋਈ ਹੈ, ਇਸ ਨਿਆਂ ਪ੍ਰਣਾਲੀ ਬਾਰੇ ਕੀ ਕਹੋਗੇ?
ਦੇਖੋ ਜੀ, ਕਿਹੜੀ ਨਿਆਂ ਪ੍ਰਣਾਲੀ? ਇੱਥੇ ਬੰਦੇ ਬਰਿਸ਼ ਹੋ ਗਏ। ਦੇਖੋ, ਇਹ ਨਹੀਂ ਵੀ ਸਜ਼ਾ ਮਿਲ ਗਈ ਤੇ ਸਾਡਾ ਗਮ ਪੂਰਾ ਹੋ ਗਿਆ। ਹਾਂ, ਮੈਂ ਸਮਝਦਾ ਵਾਂ ਕਿ ਜਿਵੇਂ ਜਿਵੇਂ ਹੁਣ ਵੀ ਆਪਣੇ ਇੱਥੇ ਪੰਜਾਬ ਦੇ ਵਿੱਚ ਬੜੇ ਬੜੇ ਕਈ ਅਫਸਰਾਂ ਨੂੰ ਸਜ਼ਾਵਾਂ ਹੋ ਰਹੀਆਂ, ਜਿਨ੍ਹਾਂ ਨੇ ਸਾਡੀ ਨੌਜਵਾਨੀ ਇੱਥੇ ਕੋਹ ਕੋਹ ਕੇ ਮਾਰੀ ਆ।
ਪਾਤਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਜਿਹੜਾ ਵਾਹਿਗੁਰੂ ਦਾ ਨਿਆਂ ਹੁੰਦਾ ਨਾ, ਉਹ ਸੱਚਾ ਹੁੰਦਾ। ਹੋ ਸਕਦਾ ਇੱਥੇ ਕਈਆਂ ਨੂੰ ਮਿਲ ਜਾਂਦੀਆਂ ਸਜ਼ਾਵਾਂ, ਕਈ ਬਚ ਜਾਣਗੇ, ਪਰ ਇਹ ਸਾਰੇ ਚੇਤੇ ਰੱਖਣ, ਰੱਬ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਬਖਸ਼ਿਆ ਜਾਣਾ। ਉਹਦਾ ਜਿਹੜਾ ਨਿਆਂ ਵਾ ਉਹ ਅਟਲ ਆ।
ਸਾਰੀਆਂ ਧਿਰਾਂ ਨੂੰ ਇਕਜੁੱਟ,
ਸਿੰਘ ਸਾਹਿਬ, ਸਿੰਘ ਸਾਹਿਬ, ਜਿਹੜੇ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ, ਜਿਹੜੇ ਵਿਰੋਧ ਕਰ ਰਹੇ?
ਈਸਾਈਅਤ ਬਹੁਤ ਫੈਲੀ ਹੋਈ ਹੈ, ਇਹਨੂੰ ਰੋਕਣ ਵਾਸਤੇ ਕੀ ਕਰਾਂ?
ਦੇਖੋ ਜੀ, ਮੈਂ ਸਮਝਦਾ ਜੀ ਕੋਈ ਵਿਰੋਧ ਨਹੀਂ ਆ।
ਜੀ ਜੀ
ਇਹ ਸਾਡਾ ਪੰਥ ਇਦਾਂ ਹੀ ਆ, ਜਦੋਂ ਤੇ ਕੋਈ ਬਾਹਰਲੀ ਆਫਤ ਆ ਜੇ ਤੇ ਉਹਨਾਂ ਲੜ ਲੈਂਦੇ ਆ, ਤੇ ਜੇ ਥੋੜੀ ਜਿਹੀ ਬਾਹਰਲੀ ਆਫਤ ਘੱਟ ਹੋਵੇ ਇਹ ਘਰੇ ਲੜ ਲੈਂਦੇ ਆ।
ਜੀ ਹਾਂ, ਇਹ ਲੱਗਦਾ
ਸਿੰਘ ਸਾਹਿਬ, ਸਾਰੀਆਂ
ਉਹ ਸਾਡਾ ਹੀ ਪੰਥ ਆ।
ਏਜੰਸੀਆਂ ਪੈਰਾਂ ਚੁੱਕ ਰਹੀ ਹੈ ਸਿੰਘ ਸਾਹਿਬ, ਏਜੰਸੀਆਂ ਪੈਰਾਂ ਚੁੱਕ ਰਹੀ ਹੈ, ਏਜੰਸੀਆਂ ਪੈਰਾਂ ਚੁੱਕ ਰਹੀ ਹੈ ਇਸ ਲੜਾਈ ਲਈ।
ਧਿਰਾਂ ਨੂੰ ਇਕੱਠਿਆ ਕਰਨਾ ਕਿੱਡੀ ਕੁ ਵੱਡੀ ਚੁਣੌਤੀ ਹੈ? ਸਾਰੀਆਂ ਧਿਰਾਂ ਨੂੰ ਇਕਜੁੱਟ ਕਰਨਾ ਕਿੱਡੀ ਕੁ ਵੱਡੀ ਚੁਣੌਤੀ ਹੈ ਸਿੰਘ ਸਾਹਿਬ?
ਦੇਖੋ ਜੀ, ਪੰਥ ਇਕਜੁੱਟ ਹੀ ਆ, ਕਿਉਂਕਿ ਸਾਡਾ ਸਾਰਿਆਂ ਦਾ ਜਿਹੜਾ ਗੁਰੂ ਆ ਉਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਆ। ਅਕਾਲ ਤਖਤ ਸਾਹਿਬ ਦੀ ਆਪਾਂ ਛਤਰ ਛਾਇਆ 'ਚ ਆ। ਆਪਾਂ ਦੂਜੇ ਪਾਸੇ ਵੇਖਦੇ ਆ ਕਈ ਕੌਮਾਂ 'ਚ ਮਤਭੇਦ ਹੈਗੇ ਆ, ਪਰ ਘੱਟੋ ਘੱਟ ਸਿੱਖ ਕੌਮ ਜਿਹੜੀ ਉਹ ਇੱਕ ਮੁੱਠ ਆ।
ਜੀ
ਠੀਕ ਆ, ਜਿਉਂਦਾ ਕੌਮਾਂ 'ਚ ਮਾੜੇ ਮੋਟ ਜਿਹੜੇ ਵਖਰੇਵੇ ਹੁੰਦੇ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਅੱਜ ਇਹ ਪਹਿਲੇ ਦਿਨ ਦੇ ਉੱਤੇ ਕਿ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਸਾਡੀ ਇੱਕ ਪੁਰਾਣੀ ਮੰਗ ਰਹੀ ਆ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ।
ਜੀ ਜੀ ਹਾਂ।
ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਵੇਖੋ, ਤੁਹਾਨੂੰ ਵੀ ਪਤਾ ਇਹ ਜਿਹੜੀ ਸਿੱਖ ਕੌਮ ਬਾਰਡਰ ਤੇ ਬੈਠੀ ਆ, ਇਹ ਦੇਸ਼ ਦੀ ਰੱਖਿਆ ਕਾ ਸਾਡੀਆਂ ਵੱਡੀਆਂ ਕੁਰਬਾਨੀਆਂ, ਤਾਂ ਜਿਹੜਾ ਸਾਡੀ ਇਹ ਵੱਡੀ ਮੰਗ ਰਹੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਤੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜੀ ਉਹ ਸਰਕਾਰ ਦੇਵੇ।
ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਖੈਰ, ਇਸ Bulletin ਦੇ ਵਿੱਚ ਇੰਨਾ ਹੀ। ਨਵੇਂ Bulletin ਦੇ ਵਿੱਚ ਹੋਰ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਪਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।